ਉਹ ਕਹਿੰਦੀ ਕਿ ਸਾਡੇ ਘਰ ਉਹਨਾਂ ਨੇ ਚੰਗੇ ਪੈਸੇ ਰੱਖੇ। ਕਹਿੰਦਾ ਮੈਂ ਕਿਹਾ, ਉਹ ਆ ਕੇ ਗੱਲ ਕਰੇ ਵੀ ਤੁਸੀਂ ਪੈਸੇ ਘਰ ਨਹੀਂ ਦਿੰਦੇ। ਕਹਿੰਦਾ ਜੀ ਉਹਨਾਂ ਨੂੰ ਇੱਦਾਂ ਦੇ ਪੈਸੇ ਨਹੀਂ ਚਾਹੀਦੇ। ਯਕੀਨ ਕਰਿਓ ਤੁਸੀਂ ਪਰਮਾਤਮਾ ਦੀ।
ਵਾਹ।
ਉਸ ਵੇਲੇ ਵੀ ਅਸੀਂ ਫਗਵਾੜੇ ਜਾ ਕੇ ਪਾਣੀ ਬਿਨਾਂ ਘਰ, ਨਲਕਾ ਬਿਨਾਂ, ਗੁਆਂਢੀਆਂ ਦਾ ਪਾਣੀ ਭਰਿਆ ਤੇ ਅਸੀਂ ਉੱਥੇ ਮਹੀਨਾ ਰਹੇ ਹਾਂ।
ਪੀਲੀਭੀਤ ਮੁਕਾਬਲਾ ਉੱਥੇ ਹੀ ਹੋਇਆ ਸੀ ਜਿੱਥੇ 11 ਮੁੰਡੇ ਬੱਸ ਚੋਂ ਕੱਢ ਕੇ ਮਾਰਤੇ ਸੀ, ਜਿਹੜੇ ਹਜੂਰ ਸਾਹਿਬ ਤੋਂ ਆ ਰਹੇ ਸੀ?
ਆ ਰਹੇ ਸੀ।
ਇਹ ਵੀ ਨਾਲ ਹੀ ਸੀਗਾ ਉਦੋਂ?
ਇਹ ਵੀ ਨਾਲ ਹੀ ਸੀ। ਜਿਸ ਵੇਲੇ ਇਹ ਉੱਥੇ ਮੁਕਾਬਲਾ ਹੋ ਰਿਹਾ ਸੀ ਤਾਂ ਉਹ ਮੁੰਡੇ ਤਾਂ ਦੋ ਪੇਟੀਆਂ 'ਚ ਵੜ ਗਏ। ਇੱਕੋ ਘਰ ਸਾਡਾ ਬਾਹਮਣਾਂ ਦਾ ਰੂਪੋਵਾਲ। ਜੀ। ਕਹਿੰਦਾ ਵੀ ਪੁਲਿਸ ਮੁਕਾਬਲੇ 'ਚ ਗੋਲੀਆਂ ਚਲਾਉਂਦਾ, CRP ਮਰੀ ਜਾਂਦੀ ਆ। ਪੁਲਿਸ ਨੇ ਇਹਨੂੰ ਕਿਹਾ ਵੀ ਤੂੰ ਕਿਹਨਾਂ ਦਾ ਬੇਟਾ ਆ? ਕਹਿੰਦਾ ਪੰਡਤਾਂ ਦਾ। ਹਾਂਜੀ। ਪਰ ਅੱਜ ਮੈਂ ਸਿੱਖ ਵਾਂ, ਕਹਿੰਦਾ। ਅੱਛਾ। ਤੇ ਉਹਨਾਂ ਨੇ ਇਹਦਾ ਸਿਰ ਮੁੰਨ ਦਿੱਤਾ। ਅੱਛਾ। ਸਿਰ ਮੁੰਨ ਕੇ ਤਾਂ ਘਰ ਨੂੰ ਲੈ ਆਏ ਇੱਥੇ।
ਅੱਛਾ। ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਬਲਵਿੰਦਰ ਸਿੰਘ ਪੱਖੋਕੇ ਵੱਲੋਂ ਆਪ ਸਭ ਨੂੰ ਬਹੁਤ ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਕਪੂਰਥਲਾ ਜ਼ਿਲ੍ਹਾ ਦੇ ਪਿੰਡ ਜਗਤਪੁਰ ਜੱਟਾਂ 'ਚ, ਔਰ ਇੱਥੇ ਅਸੀਂ ਅੱਜ ਆਪ ਜੀ ਦੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਸ਼ਹੀਦ Bhai Ranjit Singh ਬਿੱਟੂ, ਜਿਹੜਾ ਕਿ 28 ਫਰਵਰੀ 1992 ਨੂੰ ਇੱਕ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ। ਹਿੰਦੂ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਰਣਜੀਤ ਸਿੰਘ ਬਿੱਟੂ, ਉਸ ਦਾ ਜੀਵਨ ਕਿਸ ਤਰ੍ਹਾਂ ਸੀ, ਕਿਵੇਂ ਉਹ ਇਸ ਸਿੱਖ ਸੰਘਰਸ਼ ਦੇ ਨਾਲ ਉਹਦਾ ਸੰਬੰਧ ਜੁੜਿਆ, ਆਓ ਤੁਹਾਨੂੰ ਮਿਲਵਾਉਂਦੇ ਹਾਂ ਜੀ ਸ਼ਹੀਦ Bhai Ranjit Singh ਬਿੱਟੂ ਦੇ ਮਾਤਾ ਪਿਤਾ ਜੀ ਦੇ ਨਾਲ। ਆਓ ਜੀ, ਅਸੀਂ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਬਹੁਤ ਹੀ ਸਤਿਕਾਰਯੋਗ ਮਾਤਾ ਸ਼ਾਂਤੀ ਦੇਵੀ, ਜੋ ਕਿ ਸ਼ਹੀਦ Bhai Ranjit Singh ਸਨ ਆਫ ਪ੍ਰੇਮ ਚੰਦਰ ਆਜ਼ਾਦ ਜੀ, ਪਿੰਡ ਜਗਤਪੁਰ ਜੱਟਾਂ, ਜ਼ਿਲ੍ਹਾ ਕਪੂਰਥਲਾ ਦੇ ਰਹਿਣ ਵਾਲੇ ਨੇ। ਸ਼ਹੀਦ ਭਾਈ ਸ਼ਾਮ ਸੁੰਦਰ ਉਰਫ ਭਾਈ ਰਣਜੀਤ ਸਿੰਘ ਬਿੱਟੂ, ਇਹ ਉਹਨਾਂ ਦਾ ਨਾਮ ਸੀ ਔਰ ਖਾੜਕੂ ਸਫਾਂ ਦੇ ਵਿੱਚ ਬੜਾ ਚਰਚਿਤ ਨਾਮ। ਔਰ ਸਭ ਤੋਂ ਜਿਹੜੀ ਹੈਰਾਨਗੀ ਦੀ ਤੇ ਬੜੇ ਮਾਣ ਵਾਲੀ ਗੱਲ ਕਿ ਹਿੰਦੂ ਪਰਿਵਾਰ ਚੋਂ ਹੁੰਦਿਆਂ ਸ਼ਾਮ ਸੁੰਦਰ ਤੋਂ ਕਦੋਂ Bhai Ranjit Singh ਬਣ ਗਿਆ ਤੇ ਕਦੋਂ ਇਸ ਖਾੜਕੂ ਸੰਘਰਸ਼ ਦੇ ਨਾਲ ਉਹਦਾ ਰਿਸ਼ਤਾ ਬਣ ਗਿਆ ਤੇ ਕਿਸ ਤਰ੍ਹਾਂ ਉਹ ਫਿਰ ਸਿੱਖ ਪੰਥ ਦੇ ਇਸ ਸੰਘਰਸ਼ ਦੇ ਵਿੱਚ ਉਸਨੇ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ। ਆਓ ਸਾਰੀ ਗੱਲਬਾਤ ਕਰਦੇ ਹਾਂ। ਸ਼ਹੀਦ Bhai Ranjit Singh ਬਿੱਟੂ ਉਰਫ ਸ਼ਾਮ ਸੁੰਦਰ ਜੀ, ਉਹਨਾਂ ਦੇ ਮਾਤਾ ਜੀ ਸਤਿਕਾਰਯੋਗ ਮਾਤਾ ਸ਼ਾਂਤੀ ਦੇਵੀ ਜੀ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਇਸ ਗੱਲ ਦਾ ਦੁੱਖ ਬੜਾ ਹੈ ਕਿ 1992 ਤੋਂ ਲੈ ਕੇ ਹੁਣ 28 ਸਾਲ ਹੋ ਗਏ ਆ।
ਹਾਂਜੀ, ਹੋ।
28 ਸਾਲ ਬਾਅਦ ਅੱਜ ਅਸੀਂ ਤੁਹਾਡੇ ਪੁੱਤਰ Bhai Ranjit Singh ਜੀ ਦੇ ਬਾਰੇ ਗੱਲਬਾਤ ਕਰਨ ਆਏ ਹਾਂ। ਇਹ ਸ਼ਾਮ ਸੁੰਦਰ ਤੋਂ ਰਣਜੀਤ ਸਿੰਘ ਕਦੋਂ ਬਣ ਗਿਆ?
ਹਾਂਜੀ, ਇਹ ਜਦੋਂ ਫਿਰ ਪਹਿਲਾਂ ਤਾਂ ਸੀਗਾ ਇਹ ਮਿੱਲ 'ਚ ਨੌਕਰੀ ਕਰਦਾ।
ਅੱਛਾ ਜੀ।
ਤੇ ਉਸ ਵੇਲੇ ਤਾਂ ਇਹ ਸ਼ਾਮ ਸੁੰਦਰ ਸੀ। ਜਿਸ ਵੇਲੇ ਕੋਈ ਸੰਗ ਮਿਲ ਗਿਆ ਜਾਂ ਕਹਿ ਲਓ ਬਈ ਭਾਗ ਮਿਲ ਗਿਆ, ਤੇ ਉਸ ਵੇਲੇ ਇਹ ਆਪਣਾ ਨਾਮਦਾਨ ਲਿਆ, ਅੰਮ੍ਰਿਤ ਛਕ ਲਿਆ।
ਹਾਂਜੀ, ਅੰਮ੍ਰਿਤ ਛਕ ਲਿਆ। ਅੱਛਾ।
ਉਸ ਤੋਂ ਬਾਅਦ ਰਣਜੀਤ ਸਿੰਘ ਬਿੱਟੂ ਬਣ ਗਿਆ।
ਅੱਛਾ।
ਤੇ ਉਸ ਤੋਂ ਬਾਅਦ ਫਿਰ ਇਹ ਘਰ ਨਹੀਂ ਆਇਆ। ਬਸ ਇੱਕੋ ਗੱਲ ਇਹਨਾਂ ਨੇ ਕਹੀ ਆ ਵੀ ਤੇਰਾ ਨਾਂ ਦੁਨੀਆ ਤੇ ਹੋਊਗਾ।
ਅੱਛਾ, ਜਦੋਂ ਇਹ ਅੰਮ੍ਰਿਤ ਛਕ ਕੇ ਘਰ ਆਇਆ, ਇੱਕ ਪਹਿਲਾਂ ਇਹਨੇ ਆਪਣੇ ਤੁਹਾਡੇ ਨਾਲ ਜਾਂ ਆਪਣੇ ਫਾਦਰ ਨਾਲ ਜਾਂ ਆਪਣੇ ਭਰਾਵਾਂ ਨਾਲ ਸਲਾਹ ਕੀਤੀ ਕਿ ਮੈਂ ਅੰਮ੍ਰਿਤ ਛਕਣ ਲੱਗਾ, ਮੈਂ ਸਿੰਘ ਸਜਣ ਲੱਗਾ?
ਨਹੀਂ ਜੀ। ਅੱਛਾ। ਗੱਲ ਕੋਈ ਨਹੀਂ ਕੀਤੀ ਹੈਗੀ। ਉੱਥੋਂ ਹੀ ਮਿੱਲ ਚੋਂ ਚਲੇ ਗਿਆ। ਅੱਛਾ। ਤੇ ਦੋ ਤਨਖਾਹਾਂ ਦਿੱਤੀਆਂ, ਤੀਜੀ ਤਨਖਾਹ ਨਹੀਂ ਦਿੱਤੀ। ਅੱਛਾ। ਤੇ ਬਸ ਇਹੀ ਗੱਲ ਕਹਿ ਗਿਆ ਆ ਕੇ ਵੀ। ਹਾਂਜੀ। ਕਹਿੰਦਾ ਮੈਂ ਤਾਂ ਹੁਣ ਨਾ ਤੁਹਾਨੂੰ ਦੇਖਿਓ, ਤੁਹਾਡਾ ਨਾਮ ਨਿਕਲੂ ਦੁਨੀਆ ਤੇ। ਮੈਂ ਕਿਹਾ ਪੁੱਤ ਅਸੀਂ ਕੀ ਕਰਨਾ ਨਾਮ, ਕਿਹੜਾ ਨਾਮ ਉਹ।
ਜਦੋਂ ਇਸਨੇ ਅੰਮ੍ਰਿਤ ਛਕਿਆ, ਪਹਿਲਾਂ ਦਾੜ੍ਹੀ ਕੇਸ ਰੱਖ ਹੀ ਲਏ ਹੋਣੇ ਆ?
ਨਹੀਂ ਜੀ।
ਹਾਂਜੀ।
ਬਸ ਇਸੇ ਅੱਛਾ।
ਅੰਮ੍ਰਿਤ ਛਕ ਕੇ ਹੀ ਰੱਖੇ ਫਿਰ? ਪਹਿਲਾਂ ਵਾਲ ਕੱਟੇ ਹੋਏ ਸੀਗੇ, ਕਲੀਨ ਸ਼ੇਵ ਸੀ।
ਤਾਂ ਫਿਰ ਇਹ ਰੱਖਿਆ। ਮਗਰੋਂ ਜਦ ਦੇਖਿਆ ਨਾ ਅਸੀਂ ਗਾਤਰਾ ਪਾਇਆ ਸੀ ਕਿ ਚਲੋ ਚੰਗਾ, ਕੋਈ ਬਾਤ ਨਹੀਂ ਹੈਗੀ, ਬਹੁਤ ਵਧੀਆ ਹੋਇਆ। ਅੱਛਾ। ਤੇ ਫਿਰ ਉਦੋਂ ਹੀ ਗਾਤਰਾ ਪਾਇਆ, ਉਦੋਂ ਹਜੇ ਇੰਨੇ ਇੰਨੇ ਵਾਲ ਸੀ। ਜਦ ਦੂਸਰੀ ਵਾਰ ਆਇਆ ਤਾਂ ਜ਼ਿਆਦਾ ਬੜੇ ਹੋ ਗਏ। ਅੱਛਾ। ਤੇ ਫਿਰ ਤਾਂ ਤੀਜੀ ਵਾਰ ਆਇਆ ਤੇ ਇੱਕ ਜਾਣੀ ਕਾਕਾ ਹੋਇਆ ਸੀ ਬੇਬੀ ਮੇਰੀ ਬੇਟੀ ਦੇ, ਜੀ। ਉਹਨੂੰ ਦੇਖਣ ਆਇਆ। ਅੱਛਾ। ਤੇ 10 ਮਿੰਟ ਇੱਥੇ ਖੜ੍ਹਾ, ਫਿਰ ਚਲੇ ਗਿਆ। ਠੀਕ। ਤੇ ਫਿਰ ਬਸ ਜਦੋਂ ਕਿ ਉਹ ਚਲੇ ਗਿਆ ਤਾਂ ਫਿਰ ਪੁਲਿਸ ਮੁਕਾਬਲਾ ਹੋਇਆ ਕਿੱਥੇ, ਪਤਾ ਨਹੀਂ ਰਾਜਪੁਰੇ ਹੋਇਆ, ਪਤਾ ਨਹੀਂ ਕਿੱਥੇ ਹੋਇਆ। ਪੁਲਿਸ ਮੁਕਾਬਲਾ ਉਹ ਪਹਿਲਾ ਹੋਇਆ। ਜੀ। ਤੇ ਘਰ ਕੋਈ ਮੁੰਡਾ ਆ ਕੇ ਗਿਆ ਗੁਰਾਇਆਂ ਦਾ, ਜੀ। ਕਹਿੰਦਾ ਸੀ ਤੁਸੀਂ ਘਰੋਂ ਚਲੇ ਜਾਓ, ਤੁਹਾਨੂੰ ਮਾਰ ਦੇਣਾ, ਉਹਨਾਂ ਨੇ ਧਮਕੀ ਦਿੱਤੀ ਆ। ਅੱਛਾ। ਤੇ ਅਸੀਂ ਫਿਰ ਮੈਂ ਤੇ ਮੇਰੀ ਬੇਟੀ ਤੇ ਮੇਰੀ ਨੂੰਹ, ਜੀ। ਤੇ ਮੈਂ ਗਈ ਸੀ ਸ਼ਹਿਰ ਨੂੰ, ਮੁੜ ਕੇ ਆਉਂਦਿਆਂ ਨੂੰ ਇਹ ਅੱਡੇ 'ਚ ਬੈਠੀਆਂ, ਕਹਿੰਦੀਆਂ ਮਾਮਾ ਉਤਰਿਆ ਭੁੰਜੇ। ਮੈਂ ਕਿਹਾ ਕੀ ਗੱਲ? ਕਹਿੰਦੀ ਇੱਦਾਂ ਇੱਦਾਂ ਕਰਕੇ ਉਹ ਕਹਿ ਗਏ ਆ ਤੇ ਫਿਰ ਤੁਸੀਂ ਇੱਥੋਂ ਚਲੇ ਜਾਵੋ ਵੀ ਤੁਹਾਨੂੰ ਮਾਰ ਦੇਣਾ। ਇਹ ਉੱਥੇ ਅੱਡੇ ਸੀਗੇ ਗੁਰਾਈਂ। ਤਾਂ ਮੈਂ ਫਿਰ ਕਿਹਾ ਮੇਰੇ ਕੋਲ ਤਾਂ ਪੈਸੇ ਨਹੀਂ ਹੈਗੇ। ਇਹ ਕਹਿੰਦੀ ਫਿਰ ਤੁਸੀਂ, ਮੈਂ ਕਿਹਾ ਮੈਂ ਦੇਖਦੀ ਕਿਸੇ ਨੂੰ ਪੁੱਛਦੀ, ਇੱਥੇ ਡਾਕਟਰ ਆਉਂਦਾ ਸ਼ਹਿਰ ਦਾ। ਅੱਛਾ। ਸੁਰਿੰਦਰ ਉਹਦਾ ਨਾਮ। ਜੀ। ਉਹਨੂੰ ਮੈਂ ਕਿਹਾ ਬੇਟਾ ਮੈਨੂੰ 50 ਕੁ ਰੁਪਈਏ ਦੇ ਦੇ। ਉਦੋਂ ਕਿਰਾਇਆ ਠੀਕ ਹੀ ਸੀਗਾ। ਤੇ ਉਹਨੇ ਮੈਨੂੰ ਉਸ ਵੇਲੇ ਕੱਢ ਕੇ 50 ਰੁਪਈਏ ਦੇ ਦਿੱਤੇ। ਤਾਂ ਮੈਂ ਫਿਰ ਗੁਰਾਇਆਂ ਨੂੰ ਗਈ, ਉਹ ਇਹਨਾਂ ਦਾ ਦੋਸਤ ਸੀ ਸਿਆਣਾ, ਮੈਂ ਕਿਹਾ ਇਹਨੇ ਪਿੰਡ ਚਲ ਜਾਣਾ, ਕੋਈ ਆ ਜਾਊ ਮਾਰਨ ਲਈ। ਤਾਂ ਮੈਂ ਕਿਹਾ ਉਹਨਾਂ ਨੂੰ ਕਿਹਾ ਭਾਜੀ ਤੁਸੀਂ ਹੈ ਨਾ ਪਹਿਲਾਂ ਅੱਡੇ ਜਾਓ ਸਕੂਲੇ, ਤੁਸੀਂ ਪਿੰਡ ਨਾ ਜਾਇਓ, ਮੇਰੇ ਕੋਲ ਆ ਜਾਓ ਤੁਸੀਂ ਕਹੋ। ਉਹ ਉੱਥੇ ਹੀ ਚਲੇ ਗਏ ਤੇ ਮੈਂ ਨੂੰਹ ਨੂੰ ਪੇਕੀ ਭੇਜ ਦਿੱਤਾ।
10-20 ਰੁਪਏ ਲੱਗਦੇ ਸੀਗੇ। ਤੇ ਮੈਂ ਆਪ ਮੇਰੇ ਕੋਲ ਚਲੋ ਇੱਥੇ ਗੁਰਾਈਂ ਰਹੀ। ਜਿਸ ਵੇਲੇ ਇਹ ਆਏ ਤਾਂ ਕਹਿੰਦੇ, "ਕੀ ਗੱਲ ਹੋਈ?" ਮੈਂ ਕਿਹਾ, "ਇੱਦਾਂ ਆ ਵੀ ਉਹਨਾਂ ਨੇ ਕਹਿਣਾ ਵੀ ਮਾਰ ਦੇਣਾ ਤੁਹਾਨੂੰ, ਮੁਕਾਬਲਾ ਚੱਲਦਾ ਆ, ਤੁਸੀਂ ਇੱਥੋਂ ਚਲੇ ਜਾਵੋ, ਪੁਲਿਸ ਨੇ ਵੀ ਮਾਰ ਦੇਣਾ, ਪੁਲਿਸ ਨੇ ਤਾਂ ਫੇਰ।"
ਪੁਲਿਸ ਨਾਲ ਹੀ ਮੁਕਾਬਲਾ ਚੱਲਦਾ ਹੋਊਗਾ ਨਾ ਇਹਨਾਂ ਦਾ?
ਚੱਲਦਾ ਆ, ਚੱਲਦਾ ਸੀ। ਤੇ ਫਿਰ ਕਹਿੰਦੇ, "ਇੱਥੋਂ ਚਲੇ ਜਾਵੋ, ਨਹੀਂ ਤੁਹਾਨੂੰ ਉਹਨਾਂ ਨੇ ਮਾਰ ਦੇਣਾ, ਧਮਕੀ ਦਿੱਤੀ ਆ।" ਠੀਕ। ਤਦ ਫਿਰ ਅਸੀਂ ਗਏ, ਫਿਰ ਅਸੀਂ ਗੁਰਾਈਂ ਉੱਥੇ ਰਹੇ ਇੱਕ ਰਾਤ, ਦੂਜੀ ਰਾਤ ਮੈਂ ਪੇਕੀਂ ਚਲੇ ਗਈ। ਜੀ। ਉਹ ਕਹਿੰਦੀ ਮੇਰੀ ਭਰਜਾਈ ਵੀ ਜਿੱਥੇ ਤੁਹਾਨੂੰ ਮਾਰਨਗੇ ਮੈਂ ਵੀ ਮਰ ਜਾਊਂਗੀ, ਤੁਸੀਂ ਇੱਥੇ ਮੇਰੇ ਕੋਲ ਰਹੋ। ਠੀਕ। ਫਿਰ ਅਸੀਂ ਉੱਥੇ ਰਹੇ। ਜਦੋਂ ਅਸੀਂ ਮਹੀਨਾ ਇੱਕ ਖਰੇ 15 ਦਿਨ ਰਹੇ ਕਿ 10 ਦਿਨ ਰਹੇ। ਪਹਿਲਾਂ ਤਾਂ ਪੁਲਿਸ ਨੇ ਇੱਥੇ ਇੱਦਾਂ ਆਉਣਾ 4-5 ਵਜੇ, ਤਾਂ ਰਾਤ ਨੂੰ 8 ਵਜੇ ਆਉਣਾ। ਠੀਕ। ਤੇ ਆ ਕੇ ਕਹਿਣਾ, "ਕਿੱਥੇ ਆ?" ਅਸੀਂ ਕਹਿਣਾ, "ਜਿੱਥੇ ਹੈਗਾ ਤੁਸੀਂ ਫੜ ਲਓ, ਹੁਣ ਸਾਨੂੰ ਕੀ ਪਤਾ ਕਿੱਥੇ ਆ।" ਤੇ ਪਰ ਉਹਨਾਂ ਨੇ ਹਟਣਾ ਨਹੀਂ ਹੈਗਾ। ਫਿਰ ਜੇ ਮੁੰਡੇ ਵੱਡੇ ਨੂੰ ਲੈ ਗਏ, ਫਿਰ ਦੂਜੀ ਵਾਰ ਫੇਰ ਲੈ ਗਏ, ਤੀਜੀ ਵਾਰ ਲੈ ਗਏ, ਤਾਂ ਮੇਰਾ ਮੁੰਡਾ ਕਹਿੰਦਾ, ਨੌਕਰੀ ਕਰਦਾ ਜਿਹੜਾ, ਕਹਿੰਦਾ, "ਮਾਮਾ, ਅਸੀਂ ਮਰਨਾ ਚੰਗਾ 100 ਗੁਣਾ।" ਮੈਂ ਕਿਹਾ, "ਬੇਟਾ, ਤੁਸੀਂ ਇੱਦਾਂ ਕਰੋ, ਵਹੁਟੀ ਆਪ ਘਰ ਵਾਲੀ ਨੂੰ ਲੈ ਜਾਓ ਤੇ ਤੁਸੀਂ ਉੱਥੇ ਰਹੋ, ਮੇਰੇ ਕੋਲ ਨਾ ਆਇਓ।" ਬਈ ਚਲੋ, ਛੋਟੇ ਨੂੰ ਮੈਂ ਇੱਥੇ ਘਰ ਲਾਗੇ ਜੱਟਾਂ ਦਾ ਸੀ, ਉੱਥੇ ਮੈਂ ਵਾੜ ਦਿੱਤਾ, ਮੈਂ ਕਿਹਾ, "ਤੁਸੀਂ ਉੱਥੇ ਚੱਲ ਜਾਵੋ।" ਤੇ ਇੱਦਾਂ ਦੀਆਂ ਗੱਲਾਂ ਬਹੁਤ ਹੋਈਆਂ ਸਾਲ 2 ਸਾਲ, ਜਾਣੀ ਅਸੀਂ ਕਹੀਏ ਵੀ, ਫਿਰ ਮੇਰੀ ਬੇਟੀ ਨੂੰ ਇੱਦਾਂ ਕਿਸੇ ਨੇ ਕਿਹਾ ਵੀ ਤੁਹਾਨੂੰ ਮਾਰ ਦੇਣਾ ਆ, ਵੀ ਉਹਨਾਂ ਨੇ ਆਹ ਤੁਹਾਨੂੰ ਚੱਕ ਕੇ ਪੁਲਿਸ ਲੈ ਜਾਊਗੀ। ਤੇ ਉਹ ਦਿਮਾਗੀ ਵਾਂਗੂ ਹੋ ਗਏ। ਮੈਂ ਇਹ ਵੀ ਨਹੀਂ ਦੇਖਿਆ ਵੀ ਮੈਂ ਗਰੀਬ ਘਰ ਟੋਲਣਾ, ਮੇਰੇ ਰਿਸ਼ਤੇਦਾਰ ਸੀਗਾ, ਮੈਂ ਉਹਨਾਂ ਨੂੰ ਕਿਹਾ ਵੀ ਮੁੰਡਾ ਦੱਸ ਦਿਓ, ਅਸੀਂ ਕੁੜੀ ਵਿਆਹਣੀ ਆ। ਅਸੀਂ ਕੁੜੀ ਵਿਆਹ ਤੀ। ਤੇ ਜਾਣੀ ਚਲੋ ਗਰੀਬੀ ਉਹਦੇ ਵੀ ਘਰ ਆ, ਚਲ ਪਰਮਾਤਮਾ ਆਪੇ ਹੀ ਤੰਦਰੁਸਤੀ ਦਊਗਾ। ਜੀ। ਤੇ ਉਹ ਵਿਆਹ ਤੀ ਤਾਂ ਅਸੀਂ ਫਿਰ ਰਹਿੰਦੇ ਰਹੇ। ਤੇ ਉਹਨਾਂ ਨੇ ਪੁਲਿਸ ਵਾਲਿਆਂ ਨੇ ਜਦੋਂ ਆਉਣਾ, ਮੈਂ ਕਹਿਣਾ, "ਹੈ ਮੈਂ ਮਰੇ ਜਾਵਾਂ ਤਾਂ ਹੀ ਗੱਲ ਵਾ, ਤੁਸੀਂ ਤਾਂ ਹਟਦੇ ਨਹੀਂ ਆਉਣਾ।" ਤੇ ਉਹ ਸਰਪੰਚ ਨੂੰ ਕਹਿਣਾ, ਸਾਨੂੰ ਮੰਦਾ ਬੋਲਦੀ ਆ। ਉਹ ਕਹਿੰਦੇ ਵੀ ਇੱਕ ਉਹ ਦੁਖੀ ਆ, ਇੱਕ ਉਹ ਘਰ ਹੈ ਨਹੀਂ ਮੁੰਡਾ, ਤੁਸੀਂ ਜਿੱਥੇ ਹੈਗਾ ਉੱਥੇ ਫੜ ਲਓ। ਸਰਪੰਚ ਨੇ ਵੀ ਇਹੀ ਕਹਿਣਾ। ਤੇ ਫਿਰ ਜਦੋਂ ਸਾਲ 2 ਸਾਲ ਹੋ ਗਏ, ਅਸੀਂ, ਯਕੀਨ ਕਰਿਓ, ਅਸੀਂ ਭੁੱਲਰ ਦੇ ਹੋ ਗਏ ਦਾਖਲ। ਸਾਨੂੰ ਕਿਹਾ ਕਮਿਸ਼ਨਰ ਮਹਿਲਾ ਮੰਡਲ ਚਲ ਜਾਓ। ਜੀ। ਤੇ ਬਿਨਾਂ ਵਜ੍ਹਾ ਤੇ ਤੁਹਾਨੂੰ ਮਾਰਨ ਆਉਂਦੇ, ਕੁੱਟਣ ਆਉਂਦੇ ਆ, ਕਈ ਕੁਛ ਕਰਦੇ ਆ, ਲੈ ਜਾਂਦੇ ਨਿਆਣਿਆਂ ਨੂੰ, ਕਿੰਨੇ ਲੱਗਦੇ ਤੁਹਾਡੇ। ਅਸੀਂ ਫਿਰ ਮਹਿਲਾ ਮੰਡਲ ਕਮਿਸ਼ਨਰ ਭੁੱਲਰ ਦੇ ਚਲੇ ਗਏ, ਉਦੋਂ ਭੁੱਲਰ ਜੀਂਦਾ ਸੀ ਨਾ। ਤੇ ਫਿਰ ਇਹ ਬੈਠੇ, ਉਹ ਕਹਿੰਦੇ, ਮੈਂ ਕਿਹਾ ਜੀ ਸਾਨੂੰ ਪੁਲਿਸ ਨਹੀਂ ਟਿਕਣ ਦਿੰਦੀ। ਕਹਿੰਦੇ ਕਿੱਥੇ ਕਿੱਥੇ ਦੀ? ਮੈਂ ਕਿਹਾ ਕਪੂਰਥਲੇ ਦੀ ਤੇ ਇੱਕ ਜਲੰਧਰ ਦੀ, ਹੋਰ ਬਾਕੀਆਂ ਦਾ ਪਤਾ ਹੀ ਨਾ ਸੀਗਾ। ਤੇ ਉਹਨਾਂ ਨੇ ਕਿਹਾ, ਲਿਖ ਕੇ ਦੇ ਦਿੱਤਾ, ਨਾ ਕਪੂਰਥਲੇ ਦੀ ਆਈ, ਨਾ ਜਲੰਧਰ ਦੀ ਆਈ। ਜਦ ਘਰ ਆਏ ਤਾਂ ਹੁਸ਼ਿਆਰਪੁਰ ਦੀ ਆ ਗਏ, ਘਰ ਆਏ। ਅਸੀਂ ਉਹਨਾਂ ਨੂੰ, ਮੈਂ ਟੁੱਟ ਟੁੱਟ ਪਾਵਾਂ, ਮੈਂ ਕਿਹਾ ਤੁਸੀਂ ਹੁਣ ਮੈਨੂੰ ਸਾਡਾ ਪਿੱਛੇ ਛੱਡਣਾ ਜਾਂ ਸਾਨੂੰ ਮਾਰ ਕੇ ਛੱਡਣਾ? ਮੈਂ ਕਿਹਾ ਲਿਖਤ ਆ, ਉਹ ਲਿਖਤ ਦੇ ਦਿੱਤੀ ਤੇ ਉਹ ਚਲੇ ਗਏ। ਦੂਸਰੀ ਵਾਰ ਫੇਰ ਆਏ ਰਾਜਪੁਰਿਓਂ, ਫੇਰ ਮੁੰਡੇ ਨੂੰ ਲੈ ਗਏ। ਲਿਖਤ ਵੀ ਪਤਾ ਨਹੀਂ ਕਿੱਥੇ ਰੱਖ ਹੋ ਗਈ, ਪਤਾ ਨਹੀਂ ਸਾਨੂੰ ਲੱਗਾ, ਦਿਮਾਗੀ ਇੰਨਾ ਹੋ ਗਿਆ ਸਾਡਾ। ਤੇ ਫੇਰ ਉਹ ਲੈ ਗਏ। ਫੇਰ ਚੌਥੇ ਦਿਨ ਮੁੰਡਾ ਆਇਆ, ਕਹਿੰਦਾ ਵੀ ਮਾਮਾ ਮੈਂ ਤਾਂ ਕੁਛ ਮਰ ਮੁਰ ਜਾਣਾ। ਮੈਂ ਨਾ ਬੇਟਾ ਮਰੀਂ ਨਾ, ਆਪਣੀ ਘਰ ਵਾਲੀ ਨੂੰ ਲੈ ਜਾ ਕਪੂਰਥਲੇ, ਕੁਆਟਰ ਨਹੀਂ ਮਿਲਿਆ ਤਾਂ ਤੂੰ ਲੈ ਲੈ ਕੁਆਟਰ। ਉਹ ਮੁੰਡਾ।
ਅੱਛਾ, ਇਹ ਸਭ ਤੋਂ ਪਹਿਲਾਂ ਇੱਕ ਤੇ ਗੱਲ ਮੈਂ ਜਾਣਨੀ ਚਾਹਾਂਗਾ ਮਾਤਾ ਜੀ, ਜਦੋਂ ਅੰਮ੍ਰਿਤ ਛਕ ਕੇ ਘਰ ਆਇਆ, ਰਿਸ਼ਤੇਦਾਰ ਭੈਣ ਭਰਾਵਾਂ ਦੇ ਵਿੱਚ ਇਸ ਗੱਲ ਦਾ ਕੀ ਚਰਚਾ ਹੋਇਆ ਵੀ ਇਹ ਕਿਹੜੇ ਗਲਤ ਪਾਸੇ ਪੈ ਗਿਆ, ਜਾਂ ਘਰ ਦੇ ਵਿੱਚ ਤੁਸੀਂ ਕਿਹਾ ਵੀ ਤੂੰ ਇਹ ਗਲਤ ਕੰਮ ਕੀਤਾ ਜਾਂ ਸਹੀ ਕੀਤਾ, ਕਿਵੇਂ ਲੱਗਾ ਤੁਸੀਂ, ਕੀ ਸਾਰੀ ਗੱਲਬਾਤ ਹੋਈ ਰਿਸ਼ਤੇਦਾਰ ਭੈਣ ਭਰਾਵਾਂ 'ਚ?
ਅਸੀਂ ਇੱਦਾਂ ਦੇ ਆਦਮੀ ਆ, ਬੱਚੇ ਆ, ਬੱਚੇ, ਅਸੀਂ ਬੱਚਿਆਂ ਨੂੰ ਮੰਦਾ ਕਦੀ ਨਹੀਂ ਸੀ ਬੋਲੇ, ਬੱਚੇ ਸਾਨੂੰ ਨਹੀਂ ਸੀ ਕਦੀ ਬੋਲੇ, ਕੰਮ ਬਹੁਤ ਕਰਦੇ ਸੀ। ਅਸੀਂ ਉਹਨੂੰ ਪੁੱਛਿਆ ਵੀ ਤੂੰ ਇੱਧਰ ਕਿਉਂ ਹੋਇਆ? ਕਹਿੰਦਾ ਵੀ ਮਾਮਾ ਹੋ ਗਿਆ ਹੁਣ, ਬਸ ਬੀਬੀ ਹੋ ਗਿਆ ਹੁਣ, ਬਸ ਠੀਕ ਆ, ਤੁਸੀਂ ਨੀ ਮੈਨੂੰ ਕਹਿਣਾ ਹੈਗਾ। ਅਸੀਂ ਨਹੀਂ, ਉਹਨੂੰ ਨਹੀਂ ਕਿਹਾ। ਉਹਨੇ ਆਪ ਆ ਕੇ ਕਹਿਣਾ, ਅਸੀਂ ਨਾ ਹੁਣ ਤੂੰ ਦੇਖ ਕੇ ਤੁਹਾਡਾ ਨਾਂ ਨਿਕਲਣਾ ਹੈ। ਮੈਂ ਕਿਹਾ ਵੀ ਅਸੀਂ ਨਾਂ ਕੀ ਕਰਨਾ, ਅਸੀਂ ਤਾਂ ਰੋਣ ਲੱਗ ਜਾਣਾ, ਉਹਨੇ ਪਰੇ ਹੋ ਜਾਣਾ ਨਾ ਉਹਨੇ।
ਅੱਛਾ, ਇੱਕ ਗੱਲ ਹੋਰ, ਜਦੋਂ ਮਾਤਾ ਜੀ ਇਹ ਵੱਡੇ ਵੱਡੇ ਖਾੜਕੂਆਂ ਦੇ ਨਾਲ ਪਤਾ ਲੱਗਾ ਵੀ ਉਹ ਗੁਰਦੀਪ ਸਿੰਘ ਦੀਪਾ ਹੇਰਾਂ ਵਾਲਾ, ਹਾਂਜੀ, ਕੁਲਬੀਰ ਸਿੰਘ ਬੜਾ ਪਿੰਡ, ਇਹ ਏਡੇ ਏਡੇ ਵੱਡੇ ਖਾੜਕੂਆਂ ਦੇ ਨਾਲ ਰਿਹਾ। ਤੇ ਕਦੀ ਇਸ ਤਰ੍ਹਾਂ ਫਿਰਦਿਆਂ ਤੁਰਦਿਆਂ ਆਉਂਦਿਆਂ ਜਾਂਦਿਆਂ ਵੀ ਘਰ 'ਚ ਲੋੜ ਆ, ਕਦੀ ਕੋਈ ਖਰਚਾ ਪੱਠਾ ਨਹੀਂ ਸੀ ਦੇ ਕੇ ਜਾਂਦਾ?
ਦੇਖੋ ਜੀ, ਇੱਕ ਗੱਲ ਤੁਹਾਨੂੰ ਦੱਸਦੀ ਹਾਂ, ਉਹਨਾਂ ਨੂੰ ਇਹ ਪਤਾ ਸੀਗਾ ਵੀ ਜਿਹੜੇ ਇੱਦਾਂ ਦੇ ਪੈਸੇ ਉਹ ਅਸੀਂ ਲੈਣੇ ਨਹੀਂ। ਇੱਕ ਘਰ ਨਵੇਂ ਪਿੰਡ ਵਾ, ਉਹ ਸਾਡੇ ਦੋ ਵਾਰ ਕੁੜੀ ਆਈ ਹੈ ਨਾਲ ਪੇ ਦੇ। ਜੀ। ਉਹ ਕਹਿੰਦੀ ਕਿ ਸਾਡੇ ਘਰ ਉਹਨਾਂ ਨੇ ਚੰਗੇ ਪੈਸੇ ਰੱਖੇ। ਕਹਿੰਦਾ ਮੈਂ ਕਿਹਾ, ਉਹ ਆ ਕੇ ਗੱਲ ਕਰੇ ਵੀ ਤੁਸੀਂ ਪੈਸੇ ਘਰ ਨਹੀਂ ਦਿੰਦੇ। ਕਹਿੰਦਾ ਜੀ ਉਹਨਾਂ ਨੂੰ ਇੱਦਾਂ ਦੇ ਪੈਸੇ ਨਹੀਂ ਚਾਹੀਦੇ। ਯਕੀਨ ਕਰਿਓ ਤੁਸੀਂ ਪਰਮਾਤਮਾ ਦੀ।
ਵਾਹ।
ਇੱਦਾਂ ਦੇ ਪੈਸੇ ਘਰ ਨਹੀਂ ਦਿੰਦੇ। ਕਹਿੰਦਾ ਇੱਦਾਂ ਤੇਰੇ ਮਾਂ ਪਿਓ ਕਿੰਨੇ ਔਖੇ ਹੋਣਗੇ। ਕਹਿੰਦਾ ਇਹ ਮੈਨੂੰ ਪਤਾ ਨਹੀਂ ਹੈਗਾ। ਇਹ ਤੁਸੀਂ, ਕਹਿੰਦਾ ਮੈਂ ਇਹਦੇ ਕੁੜੀ ਦਾ ਵਿਆਹ ਵੀ ਕਰੂੰਗਾ। ਉਹ ਕੁੜੀ ਦੋ ਵਾਰ ਇੰਨਾ ਰੋਵੇ ਆ ਕੇ ਮੇਰੇ ਨਾਲੋਂ ਵੀ ਜ਼ਿਆਦਾ ਰੋਵੇ। ਦੋ ਵਾਰ ਆਈ, ਮਰੇ ਤੋਂ ਬਾਅਦ, ਸ਼ਹੀਦ ਹੋਇਆ ਜਦੋਂ। ਤਾਂ ਇਹੋ ਜਿਹੇ ਅਸੀਂ ਕਦੀ ਸਾਨੂੰ 10 ਰੁਪਈਏ ਵੀ ਨਹੀਂ। ਇੱਕ ਕਾਕਾ ਹੋਇਆ ਸੀ ਬੇਬੀ ਦੇ, 100 ਰੁਪਈਏ ਦੀ ਸਹੁੰ ਨਹੀਂ ਹੈਗੀ, 100 ਰੁਪਈਆ ਦੇ ਗਿਆ। ਦੇਖੋ, ਤੇ
ਮਤਲਬ ਕਦੀ ਕੋਈ ਘਰ 'ਚ ਪੈਸਾ ਨਹੀਂ ਦਿੱਤਾ ਵੀ ਮੈਂ ਕਦੀ ਜਦੋਂ ਕਿਤੇ ਘਰ ਆਉਂਦਾ ਜਾਂਦਾ ਸੀ ਮਿਲਣ ਗਿਲਣ, ਕਦੀ ਉਹਦੇ ਹੱਥ 'ਚ ਹਥਿਆਰ ਵੇਖ ਕੇ ਡਰ ਨਹੀਂ ਸੀ ਆਉਂਦਾ ਵੀ ਤੂੰ ਆਹ ਕਿੱਥੋਂ ਚੱਕ ਲਏ?
ਨਹੀਂ, ਅਸੀਂ ਤਾਂ ਫਿਰ ਇੱਦਾਂ ਸੀ ਨਾ, ਜਦੋਂ ਅਸੀਂ ਉਹਨੇ ਕਹਿ ਤਾ ਸਾਨੂੰ ਮਾਮਾ ਕਹੀਂ ਨਾ, ਜੋ ਹੋ ਗਿਆ ਮੇਰੇ ਭਾਗ ਵਾ।
ਠੀਕ ਹੈ।
ਮੈਂ ਇੱਧਰ, ਅਸੀਂ ਨਹੀਂ ਸੀ ਕਿ ਸਾਨੂੰ ਸਤਿਕਾਰ ਸੀਗਾ ਵੀ ਚਲੋ ਵੀ ਇਹਨੂੰ ਕੀ ਹੋਣ ਲੱਗਾ ਆ। ਇਹ ਜਦ ਤੱਕ ਦੇਸੀ ਧੁੰਮਾਂ ਪੈਣਗੀਆਂ, ਜਦੋਂ ਇੱਦਾਂ ਹੋ ਗਿਆ, ਇੱਦਾਂ ਹੀ ਕਹੀ ਜਾਣਾ। ਮੈਂ ਕਹਿਣਾ, "ਕਾਕਾ ਤੂੰ ਇੱਦਾਂ ਦੀ ਕਾਹਤੇ ਹੋਇਆ?" "ਬਸ ਮਾਮਾ ਕਹਿ ਨਾ।" ਕਹਿ ਕੇ ਦੂਜੇ ਪਾਸੇ ਕੋਈ ਘਰ ਸੀ ਇੱਕ, ਉਹਦੇ ਘਰ ਚਲ ਜਾਣਾ। ਤੇ ਬਹੁਤਾ ਚਿਰ ਕੋਲ ਨਹੀਂ ਰਹਿਣਾ, ਨਾ ਰਾਤ ਰਹਿਣੀ ਆ।
ਕਦੀ ਵੇਖਿਆ ਸੀ ਉਹਦੇ ਕੋਲ ਅਸਾਲਟ ਹਥਿਆਰ ਕੋਈ ਆਉਂਦਿਆਂ ਜਾਂਦਿਆਂ?
ਅਸੀਂ ਨਹੀਂ ਸੀ ਦੇਖਿਆ।
ਅੱਛਾ, ਜਦੋਂ ਆਉਂਦਾ ਸੀ ਉਹਦੇ ਹਥਿਆਰ ਘਰ ਲੈ ਕੇ ਨਹੀਂ ਸੀ ਆਉਂਦਾ?
ਨਹੀਂ ਸੀ ਆਉਂਦਾ, ਨਹੀਂ ਸੀ ਆਉਂਦਾ, ਐਵੇਂ ਕਹੀਏ। ਅੱਛਾ। ਤਾਂ ਡੈਡੀ ਇਹਦੇ ਤਾਂ ਸਕੂਲੇ ਰਹਿੰਦੇ ਸੀਗੇ, ਇਹਨਾਂ ਨੇ ਕੀ ਮੈਂ ਹੀ ਹੁੰਦੀ ਸੀਗੀ, ਨਾ ਵਹੁਟੀ ਨੇ ਹੋਣਾ, ਨਾ ਅਸੀਂ ਕੁਛ ਨਹੀਂ ਕਹਿਣਾ ਕਦੇ ਵੀ। ਤੇ ਸਾਨੂੰ ਪਤਾ ਲੱਗ ਗਿਆ ਵੀ ਹੁਣ ਅਸੀਂ ਰੋਕ ਨਹੀਂ ਸਕਦੇ ਇਹਨੂੰ।
ਤੇ ਫਿਰ ਇਹਦੇ ਚਰਚੇ ਹੁੰਦੇ ਸੀ ਵੀ ਕਦੀ ਉੱਥੇ ਮੁਕਾਬਲਾ ਹੋ ਗਿਆ, ਕਿਤੇ ਉੱਥੋਂ ਬਚ ਕੇ ਨਿਕਲਿਆ। ਇਹ ਪਤਾ ਲੱਗਾ ਕਿ ਪੀਲੀਭੀਤ ਇੱਕ ਮੁਕਾਬਲੇ ਚੋਂ ਨਿਕਲਿਆ ਸੀਗਾ, ਯੂਪੀ ਦੇ ਵਿੱਚ ਮੁਕਾਬਲੇ।
ਯੂਪੀ ਚੋਂ? ਯੂਪੀ ਤਾਂ ਇੱਥੇ ਰਿਸ਼ਤੇਦਾਰੀ ਆ ਉਹਨਾਂ ਦੇ, ਆ ਕੇ ਬਹੁਤ ਸਾਨੂੰ ਸਤਿਕਾਰ ਕੀਤਾ, ਕਹਿੰਦੇ ਵੀ ਮੁੰਡਾ ਇੱਦਾਂ ਦਾ ਆ, ਸਾਡੇ ਆਪਣੇ ਰਹਿੰਦਾ, ਉੱਥੇ ਰੇਹੜੀ ਤੇ ਖੜ੍ਹਾ, ਪੁਲਿਸ ਉਹ ਕਹੇ ਵੀ ਇਹਨਾਂ ਲੋਕਾਂ ਨੂੰ ਟੋਲੇ, ਵੀ ਅੱਤਵਾਦੀਆਂ ਸਾਰਿਆਂ ਟੋਲਦੇ। ਹਾਂਜੀ। ਤਾਂ ਇਹ ਛੋਲੇ ਭਟੂਰੇ ਖਾਣੇ, ਕਹਿੰਦਾ ਮੈਂ ਰੇਹੜੀ ਜਿਹੀ ਲਾਉਣਾ ਆ। ਅੱਛਾ। ਉਹ ਆ ਕੇ ਦੱਸਣ, ਨਾਲੇ ਹੱਸਣ, ਉਹ ਜਨਾਨੀਆਂ, ਵਿਆਹ ਸੀਗਾ। ਅੱਛਾ। ਤੇ ਨਾਲੇ ਸਾਨੂੰ ਕਹਿੰਦੇ ਮੁੰਡਾ ਸਾਡੇ ਘਰੇ ਰਹਿੰਦਾ। ਫੇਰ ਉਹ ਮਗਰੋਂ ਜਦ ਸਾਲ ਕੁ ਹੋ ਗਿਆ ਤਾਂ ਉਹਨਾਂ ਨੂੰ ਫੜ ਕੇ ਲੈ ਗਏ, ਜਦ ਕਿਹਾ ਨੀ ਵੀ ਖਾੜਕੂ ਆ ਇਹ, ਫੇਰ ਉਹਨਾਂ ਨੂੰ ਫੜ ਕੇ ਲੈ ਗਏ, ਫੇਰ ਇਹ ਉੱਥੋਂ ਗਿਆ। ਇੱਕ ਹੋਰ ਘਰ ਗਿਆ ਸੰਗਰੂਰ, ਉਸ ਕੁੜੀ ਜ਼ਿਮੀਂਦਾਰਾਂ ਦਾ ਘਰ ਸੀ, ਪਤਾ ਨਹੀਂ। ਉਹ ਕਹਿੰਦੀ ਵੀ ਕੁੜੀ ਕਹਿੰਦੀ ਮੇਰਾ, ਕਹਿੰਦਾ ਉਹਦੀ ਮਾਂ ਦੱਸੇ, ਪੇ ਦੱਸੇ, ਕਹਿੰਦੇ ਮੈਂ ਉਹਨਾਂ ਹੀ ਵਿਆਹ ਕਰਾਉਣਾ। ਹਾਂਜੀ। ਤਾਂ ਸਾਨੂੰ ਰਾਤ ਰਹੇ ਅਸੀਂ ਉੱਥੇ, ਇਹਨੂੰ ਦੇਖਣ ਹੀ ਜਾਣਾ ਸੀਗਾ ਵੀ ਕੁਛ ਠੀਕ ਠਾਕ ਹੋ ਜੇ ਕਿੱਦਾਂ। ਹਾਂਜੀ। ਤਾਂ ਰਾਤ ਰਹੇ, ਉਹ ਕਹਿੰਦੀ ਮੈਂ ਵਿਆਹ ਹੀ ਇਹਨਾਂ ਕਰਾਉਣਾ ਹੈ। ਠੀਕ। ਉਦੋਂ ਠੀਕ ਠਾਕ ਸੀ 3-4 ਸਾਲ, ਅਸੀਂ ਵਕਤ 'ਚ ਪੈ ਰਹੇ ਹਾਂ, ਸਾਨੂੰ ਨਹੀਂ ਪਤਾ ਲੱਗਾ ਹੈਗਾ ਕਿਸੇ ਗੱਲ ਦਾ ਵੀ। ਠੀਕ। ਤੇ ਚਲੋ ਫੇਰ ਇਹ ਰਾਜਪੁਰੇ ਜਦੋਂ ਇਹ ਕਾਕੇ ਨੂੰ ਲਗਾਏ ਆ।
ਨਹੀਂ, ਉਹ ਵਿਆਹ ਫਿਰ ਕਰਵਾ ਲੈਂਦੇ, ਉਹਦੇ ਨਾਲ ਕੀਤਾ ਹੋਇਆ
ਨਾ? ਮੈਂ ਤਾਂ ਕਿਹਾ ਸੀਗਾ, ਕਹਿੰਦੀ ਕਰਾ ਲੈਣਾ ਆ। ਤੇ ਹਜੇ ਕਹਿੰਦੀ ਏਦਾਂ ਕਹਿੰਦਾ ਮੁਕਾਬਲਾ ਚੱਲਦਾ ਜਿੱਥੇ ਅਸੀਂ ਜਾਣਾ, ਮੈਂ ਜਾਣਾ ਜ਼ਰੂਰੀ ਆ। ਉਹਨਾਂ ਨੇ ਵੀ ਇਹੀ ਗੱਲ ਦੱਸੀ। ਰਾਤ ਰਹੇ, ਸਵੇਰੇ ਅਸੀਂ ਘਰ ਆਏ, ਬਹੁਤ ਸਤਿਕਾਰ ਸਾਡਾ ਕੀਤਾ ਉਹਨਾਂ ਨੇ। ਠੀਕ, ਠੀਕ। ਤੇ ਫੇਰ ਤਾਂ ਖਰੇ ਬਚੇ ਜਾਂਦਾ। ਤੇ ਫੇਰ ਇਹ ਕਰਦੇ ਕਰਾਉਂਦਿਆਂ ਨੂੰ ਜਿਸ ਵੇਲੇ ਇਹ ਇੱਥੇ ਮੁਕਾਬਲਾ ਹੋਇਆ।
ਪੀਲੀਭੀਤ।
ਪੀਲੀਭੀਤ ਵੀ ਹੋਇਆ। ਜੀ। ਤੇ ਉਹ ਬਸ ਉਦੋਂ ਵੀ ਸਾਨੂੰ ਉਠਾ ਤਾ, ਉਹ ਗੁਰਾਇਆਂ ਦੇ ਮੁੰਡੇ ਸੀਗੇ, ਕਹਿੰਦੇ ਚਲੇ ਜਾਓ ਇੱਥੋਂ। ਜੀ। ਉਸ ਵੇਲੇ ਵੀ ਅਸੀਂ ਫਗਵਾੜੇ ਜਾ ਕੇ ਪਾਣੀ ਬਿਨਾਂ ਘਰ, ਨਲਕਾ ਬਿਨਾਂ, ਗੁਆਂਢੀਆਂ ਦਾ ਪਾਣੀ ਭਰਿਆ ਤੇ ਉੱਥੇ ਮਹੀਨਾ ਰਹੇ ਹਾਂ।
ਠੀਕ, ਠੀਕ।
ਉਸ ਤੋਂ ਬਾਅਦ ਫਿਰ ਹੋਇਆ ਤੇ ਫਿਰ ਜਿਸ ਵੇਲੇ ਅਸੀਂ ਇੱਥੇ ਗਏ ਆਂ ਆਪਣਾ।
ਇਹ ਪੀਲੀਭੀਤ ਮੁਕਾਬਲਾ ਉੱਥੇ ਹੀ ਹੋਇਆ ਸੀ ਜਿੱਥੇ 11 ਮੁੰਡੇ ਬੱਸ ਚੋਂ ਕੱਢ ਕੇ ਮਾਰਤੇ ਸੀ, ਜਿਹੜੇ ਹਜੂਰ ਸਾਹਿਬ ਤੋਂ ਆ ਰਹੇ ਸੀ?
ਆ ਰਹੇ ਸੀਗੇ।
ਇਹ ਵੀ ਨਾਲ ਹੀ ਸੀਗਾ ਉਦੋਂ ਗਿਆ?
ਇਹ ਵੀ ਨਾਲੇ ਸੀਗਾ। ਇਹ ਵੀ ਨਾਲੇ ਸੀਗਾ।
ਇੱਕ ਗੱਲ ਮੈਂ ਕਲੀਅਰ ਕਰ ਦੇਵਾਂ ਆਪਣੇ ਦਰਸ਼ਕਾਂ ਦੇ ਨਾਲ ਕਿ ਬੜਾ ਚਰਚਿਤ ਮੁਕਾਬਲਾ ਹੋਇਆ ਸੀਗਾ 1991 ਦੇ ਵਿੱਚ, ਜਦੋਂ ਹਜੂਰ ਸਾਹਿਬ ਯਾਤਰਾ ਤੇ ਗਏ ਹੋਏ 11 ਸਿੱਖ ਨੌਜਵਾਨ ਜਿਹੜੇ ਆ ਯੂਪੀ ਪੁਲਿਸ ਵੱਲੋਂ ਮਾਰ ਦਿੱਤੇ ਗਏ ਸੀ ਔਰ ਉਸ ਮੁਕਾਬਲੇ ਤੋਂ ਬਾਅਦ ਕਿੰਨੇ 47 ਦੇ ਕਰੀਬ ਪੁਲਿਸ ਮੁਲਾਜ਼ਮਾਂ ਨੂੰ 20-20 ਸਾਲ ਦੀ ਸਜ਼ਾ ਹੋਈ ਹੈ। ਬਾਪੂ ਅਜੀਤ ਸਿੰਘ ਪਿੰਡ ਸਤਕੋਆ ਤੋਂ ਅੱਜ ਵੀ, ਕਿਉਂਕਿ ਉਹਨਾਂ ਦਾ ਪੁੱਤਰ ਵੀ ਸ਼ਹੀਦ ਹੋ ਗਿਆ ਸੀ, ਅੱਜ ਵੀ ਉਹ ਕੇਸ ਲੜ ਰਹੇ ਆ। ਇਹ ਉਸ ਮੁਕਾਬਲੇ ਦਾ ਜ਼ਿਕਰ ਕਰ ਰਿਹਾ ਕਿ ਉਸ ਮੁਕਾਬਲੇ ਦੇ ਵਿੱਚੋਂ, ਜਾਂ ਕਹਿ ਲਓ ਕਿ ਉਹ ਬੱਸ ਦੇ ਵਿੱਚ ਆਉਂਦਿਆਂ ਜਾਂਦਿਆਂ ਇਹ ਵੀ ਨਾਲ ਸੀ ਤੇ ਕਿਤੇ ਸੱਜੇ ਖੱਬੇ ਇਹ ਉੱਥੋਂ ਸਕਿਪ ਹੋ ਗਿਆ, ਉੱਥੋਂ ਕਿਸੇ ਪਾਸੇ ਇਹ ਚਕਮਾ ਦੇ ਕੇ ਪੁਲਿਸ ਨੂੰ ਨਿਕਲ ਗਿਆ। ਤੇ ਇਹ ਫਿਰ ਸ਼ਹੀਦ ਇੱਥੇ ਕਿਤੇ ਤੁਹਾਡੇ ਏਰੀਏ 'ਚ ਹੀ ਹੋਇਆ?
ਹਾਂਜੀ।
ਕਿਸ ਤਰ੍ਹਾਂ ਦਾ ਮੁਕਾਬਲਾ ਹੋਇਆ ਸੀ ਉਹ?
ਮੁਕਾਬਲਾ ਜੀ ਏਦਾਂ ਹੋਇਆ, ਉੱਥੇ ਇੱਕ ਘਰ ਸੀਗਾ, ਉਹ ਬਾਹਰ ਗਏ ਹੋਏ ਸੀਗੇ, ਰਿਸ਼ਤੇਦਾਰਾਂ ਦਾ ਸੀਗਾ। ਜਿੱਦਾਂ ਉੱਥੇ ਇਹ ਵੀ ਆਪਣਾ ਨਵੇਂ ਪਿੰਡੀਆ ਵੀ ਸੀਗਾ ਕੁਲਵੀਰਾ। ਜੀ। ਇੱਕ ਆ ਤੁਸੀਂ ਨਾਂ ਲੈਂਦੇ ਹੇਰਾ ਵਾਲਾ ਦੀਪਾ। ਜੀ। ਦੋ ਮੁੰਡੇ ਸੀ, ਇੱਕ ਚਮਾਰਾਂ ਆਪਣੇ ਆ ਧਰਮੀਆਂ ਦਾ ਸੀਗਾ। ਜੀ। ਚਾਰ ਪੰਜ ਮੁੰਡੇ, ਉਹਨਾਂ ਨੇ ਕੀ ਕੀਤਾ ਉੱਥੇ, ਜਾਣੀ ਜਿੱਦਾਂ ਕੋਈ ਕਿਸੇ ਨੇ ਕਰ ਦਿੱਤੇ ਵੀ ਇੱਥੇ ਖਾੜਕੂ ਰਹਿੰਦੇ ਆ। ਜੀ। ਉਹਨਾਂ ਨੇ ਉਸ ਵੇਲੇ CRP ਆ ਗਈ, ਉੱਦਾਂ ਹੀ ਪੁਲਿਸ ਆ ਗਈ, ਤੀਜੇ ਨੰਬਰ ਜਿਹੜੀ ਹੁੰਦੀ ਉਹ ਵੀ ਆ ਗਈ। ਜੀ। ਮਿਲਟਰੀ ਦੀ। ਜੀ। ਤਿੰਨ ਆਈਆਂ। ਜੀ। ਜਿਸ ਵੇਲੇ ਇਹ ਉੱਥੇ ਮੁਕਾਬਲਾ ਹੋ ਰਿਹਾ ਸੀ ਤਾਂ ਉਹ ਮੁੰਡੇ ਤਾਂ ਦੋ ਪੇਟੀਆਂ 'ਚ ਵੜ ਗਏ। ਠੀਕ। ਪਤਾ ਨਹੀਂ ਹੇਰਾਂ ਵਾਲਾ ਦੀਪਾ ਤੇ ਕੁਲਵੀਰਾ। ਠੀਕ। ਇੱਕ ਰਹਿ ਗਿਆ, ਉਹ ਚਮਾਰਾਂ ਮੁੰਡੇ ਨੇ ਸੁਸਾਈਡ ਕਰ ਲਿਆ।
ਉਹਨੇ ਕੈਪਸੂਲ ਖਾ ਲਿਆ।
ਹਾਂਜੀ। ਤੇ ਦੂਸਰੇ ਇਹਨੇ ਕੀ ਕੀਤਾ, ਇੱਕ ਮੋਰੀ ਸੀਗੀ ਕੋਈ, ਬਾਹਰ ਉਹ ਸੀਗੇ, ਅੰਦਰ ਉਹ ਸੀ, ਉਹ ਡਰਦੇ ਆਉਣ ਨਾ, ਪਤਾ ਨਹੀਂ ਕਿੰਨੇ ਕੁ ਆ। ਹਾਂਜੀ। ਕਿਉਂ ਦੱਸਿਆ ਜੋ ਵੀ ਇੱਥੇ ਜੀ ਰਹਿੰਦੇ, ਆਉਂਦੇ ਜਾਂਦੇ ਆ। ਤੇ ਉਹਨਾਂ ਨੇ ਉਹ ਮਰੀ ਜਾਣ, ਉਹ ਚਲਾਈ ਜਾਵੇ, ਉਹ ਮਰੀ ਜਾਣ, ਇਹ ਬਿੱਟੂ ਸ਼ਾਮ ਸੁੰਦਰ ਠੀਕ। ਅੱਛਾ। ਗੋਲੀ ਚੱਲੀ ਜਾਵੇ, ਗੋਲੀ ਚੱਲੀ ਜਾਵੇ। ਇੱਕ ਮੁੰਡਾ ਜ਼ਿਮੀਂਦਾਰਾਂ ਦਾ ਉੱਥੇ ਸਾਡੇ ਪੁਲਿਸ 'ਚ ਸੀਗਾ। ਜੀ। ਆ ਕੇ ਕਹਿੰਦਾ ਵੀ ਬਾਹਮਣ ਦਾ ਮੁੰਡਾ ਆ ਜਿਹੜਾ ਦੋਹਤਾ ਆ, ਇੱਕੋ ਘਰ ਸਾਡਾ ਬਾਹਮਣਾਂ ਦਾ ਰੂਪੋਵਾਲ। ਜੀ। ਕਹਿੰਦਾ ਵੀ ਪੁਲਿਸ ਮੁਕਾਬਲੇ 'ਚ ਗੋਲੀਆਂ ਚਲਾਉਂਦਾ, CRP ਮਰੀ ਜਾਂਦੀ ਆ। ਪਤਾ ਬੇਗਿਣਤ ਕਹਿੰਦਾ ਮਰੀ ਜਾਂਦੀ ਆ, ਕਹਿੰਦਾ। ਅੱਛਾ। ਜਦ ਵੱਜੇ 4, 5 ਜੀ। ਤੇ ਉਹ ਆ ਗਿਆ ਮੁੰਡਾ। ਜੀ। ਕਹਿੰਦਾ ਉਹ ਫਿਰ ਇਹ ਮੁੰਡਾ ਉਸ ਸਾਈਡ ਹੋ ਗਿਆ, ਇਹਨ ਫਿਰ ਇਹ ਮੁਕਾਬਲਾ ਜਾਣੀ ਉਹ ਠੰਡਾ ਪੈ ਗਿਆ, ਜਿੱਦਾਂ ਹੁਣ ਮਤਲਬ ਪੁਲਿਸ ਵਾਲੇ ਪਰਾਂ ਪੁਰਾਂ ਹੋ ਗਏ। ਜੀ। ਪਿੰਡ ਦੇ ਨੇੜੇ ਤੇੜੇ ਪਰਾਂ ਪੁਰਾਂ ਹੋ ਗਏ। ਇਹ ਅੰਦਰੋਂ ਨਿਕਲਿਆ ਟੇਪ ਲੈ ਕੇ। ਅੱਛਾ। ਮਗਰੋਂ ਸਾਨੂੰ ਪਤਾ ਲੱਗਦਾ ਨਾ, ਅਸੀਂ ਮਗਰੋਂ ਗਏ ਉੱਥੇ ਪਿੰਡ 'ਚ। ਤੇ ਟੇਪ ਲੈ ਕੇ ਨਿਕਲਿਆ ਤਾਂ ਹੱਥ 'ਚ ਰਫਲ ਹੋਊਗੀ ਜਾਂ ਨਾ ਹੋਊਗੀ ਪਤਾ ਨਹੀਂ। ਜਿਸ ਵੇਲੇ ਇੱਕ ਖੜ੍ਹਾ ਸੀ ਪੁਲਿਸ ਵਾਲਾ ਕਿੱਥੇ ਖੇਤਾਂ ਦੇ ਵਿੱਚ ਆ ਕੇ, ਇੱਕ ਘਰ ਸੀਗਾ ਖੂਹ ਤੇ, ਤੇ ਉਹਨਾਂ ਦੇ ਖੇਤ ਵਾਲੇ ਸੀਗੇ। ਕਹਿੰਦਾ ਉਹਨੇ ਤਾਂ ਮਰਨਾ ਨਾ ਸੀ, ਪੂਰਾ ਸ਼ਹੀਦ ਨਾ ਸੀ ਹੋਣਾ। ਕਹਿੰਦਾ ਉਹ ਤਾਂ ਆਪ ਹੋਇਆ। ਕਹਿੰਦਾ ਜਦ ਸਾਰਾ ਮੁਕਾਬਲਾ ਹੋ ਚੁੱਕਾ, ਬੰਦੇ ਬਹੁਤ ਪੁਲਿਸ ਮਰੀ ਜਾਣੀ, ਬੇਗਿਣਤ ਪੁਲਿਸ ਮਰੀ। ਕਹਿੰਦਾ ਆ ਕੇ ਨਾ ਬੰਨੇ ਤੇ ਉਹ ਪੁਲਸੀਆਂ ਨੂੰ ਦੇਖਿਆ ਤਾਂ ਕਹਿੰਦਾ ਉਹਨੂੰ ਗਾਲ ਕੱਢੀ, ਮਾਰਿਆ, ਪਿਸਤੌਲ ਮਾਰਿਆ। ਜਦੋਂ ਉਹਨੂੰ ਗੋਲੀ ਲੱਗੀ ਤਾਂ ਜਿਹੜੇ 10 ਬੰਦੇ ਛੁਪੇ ਹੋਏ ਸੀ ਨਾ, ਏਦਾਂ ਮਤਲਬ ਸਰ੍ਹੋਂ ਦੇ ਲੰਮੇ ਪਏ ਸੀਗੇ, ਉੱਠ ਕੇ ਖੜ੍ਹੇ ਹੋ ਗਏ। ਇੱਕ ਮਾਰ, ਦੋ ਮਾਰ, ਤਿੰਨ ਮਾਰ, ਜਦ ਚੌਥੀ ਮਾਰੀ ਤਾਂ ਉਹਨੇ ਕਿਹਾ ਫੇਰ ਤਾਂ ਨਹੀਂ ਜੀਂਦਾ। ਫੇਰ ਕੋਲ ਗਏ। ਫੇਰ ਜਿਸ ਵੇਲੇ ਕੋਲ ਗਏ, ਉਹ ਆਪ ਦੱਸਦਾ, ਜ਼ਿਮੀਂਦਾਰ ਹੀ ਸੀਗਾ ਉਹ ਵੀ, ਤੁਹਾਡੀ ਕੁ ਉਮਰ ਦਾ ਹੀ। ਤਾਂ ਕਹਿੰਦਾ ਜਦੋਂ ਉਹ ਕੋਲ ਗਏ, ਫੇਰ ਵੀ ਦੇਖਣ ਵੀ ਹੈ ਤਾਂ ਨਹੀਂ, ਪਿਸਤੌਲ ਖੋਹਿਆ ਪਹਿਲਾਂ ਉਹਨਾਂ ਨੇ ਹੱਥ 'ਚੋਂ। ਡਿੱਗ ਤਾਂ ਪਿਆ ਹੋਊਗਾ, ਤਾਂ ਪਿਸਤੌਲ ਫੜ ਲਿਆ। ਫੇਰ ਉਹਨੂੰ ਹਿਲਾਇਆ ਹਲੂਇਆ, ਤਾਂ ਕਹਿੰਦਾ ਫੇਰ ਤੁਰਿਆ, ਕਹਿੰਦਾ ਮੁੰਡੇ ਨੇ ਮਰਨਾ, ਸ਼ਹੀਦ ਨਾ ਸੀ ਹੋਣਾ। ਏਦਾਂ ਹੋਇਆ ਮੁਕਾਬਲੇ 'ਚੋਂ ਬਾਹਰ ਆ ਕੇ ਵੀ।
ਇੱਕ ਗੱਲ ਅੱਜ ਇਸ ਪਰਿਵਾਰ 'ਚ ਆ ਕੇ ਕਲੀਅਰ ਹੋ ਗਈ ਹੈ ਕਿ ਕੁਝ ਲੋਕ ਸਮਝਦੇ ਸੀ ਕਿ ਇਹ ਜਿਹੜੇ ਖਾੜਕੂਆਂ ਨੇ ਹਥਿਆਰ ਚੁੱਕੇ ਨੇ, ਇਹ ਹਿੰਦੂਆਂ ਨੂੰ ਮਾਰਨ ਲਈ ਚੁੱਕੇ ਨੇ ਜਾਂ ਹਿੰਦੂ ਮਾਰਦੇ ਨੇ ਜਾਂ ਬੱਸਾਂ 'ਚੋਂ ਕੱਢ ਕੇ ਮਾਰਦੇ। ਹਿੰਦੂ ਪਰਿਵਾਰ ਦਾ ਇਹ ਯੋਧਾ ਸ਼ਾਮ ਸੁੰਦਰ ਉਰਫ Bhai Ranjit Singh, ਜਿਹੜਾ ਖਾੜਕੂਆਂ ਦੇ ਨਾਲ ਰਲ ਕੇ ਇਸ ਸੰਘਰਸ਼ ਦੇ ਵਿੱਚ ਜਿਸ ਨੇ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ ਔਰ ਮੁਕਾਬਲਾ ਕੀਤਾ, ਅਸਲੀ ਮੁਕਾਬਲਾ, ਤੇ ਇਹ ਮੁਕਾਬਲੇ ਦੇ ਵਿੱਚ ਕਈ ਪੁਲਿਸ ਵਾਲੇ, CRP ਵਾਲੇ ਮਾਰੇ ਗਏ। ਬੇਸ਼ੱਕ ਸ਼ਹੀਦ ਉਹ ਵੀ ਹੋ ਗਿਆ, ਪਰ ਉਹ ਦੱਸ ਗਿਆ ਕਿ ਅਸਲੀ ਮੁਕਾਬਲਾ ਕੀ ਹੁੰਦਾ ਹੈ। ਇੱਕ ਹਿੰਦੂਆਂ ਦਾ ਬੱਚਾ ਖਾੜਕੂਆਂ ਦੇ ਨਾਲ ਰਲ ਕੇ ਪਰਿਵਾਰ ਨੂੰ ਇਹ ਗੱਲ ਕਹੀ ਕਿ ਮੈਂ ਦਸਵੇਂ ਪਾਤਸ਼ਾਹ ਦਾ ਹੁਣ ਪੁੱਤਰ ਬਣ ਗਿਆ, ਮੈਂ ਇਸ ਰਸਤੇ ਤੇ ਚੱਲ ਪਿਆ ਤੇ ਹੁਣ ਮੈਨੂੰ ਰੋਕਣਾ ਨਹੀਂ। ਮੈਂ ਜਿਹੜਾ ਰਸਤਾ ਚੁਣ ਲਿਆ, ਆਪਣੇ ਹਿਸਾਬ ਨਾਲ ਬਿਲਕੁਲ ਸਹੀ ਚੁਣ ਲਿਆ।
ਇੱਕ ਹੋਰ ਗੱਲ।
ਜੀ।
ਜਿਸ ਵੇਲੇ ਇਹ ਰਾਜਪੁਰਾ ਸੀ, ਪਤਾ ਨਹੀਂ ਕਿੱਥੇ ਸੀਗਾ।
ਜੀ।
ਪੁਲਿਸ ਨੇ ਇਹਨੂੰ ਕਿਹਾ ਵੀ ਤੂੰ ਕਿਹਨਾਂ ਦਾ ਬੇਟਾ ਆ? ਕਹਿੰਦਾ ਪੰਡਤਾਂ ਦਾ।
ਹਾਂਜੀ।
ਪਰ ਅੱਜ ਮੈਂ ਸਿੱਖ ਵਾਂ, ਕਹਿੰਦਾ।
ਅੱਛਾ।
ਤੇ ਉਹਨਾਂ ਨੇ ਇਹਦਾ ਸਿਰ ਮੁੰਨ ਦਿੱਤਾ।
ਅੱਛਾ।
ਸਿਰ ਮੁੰਨ ਕੇ ਤਾਂ ਘਰ ਨੂੰ ਲੈ ਆਏ ਇੱਥੇ।
ਅੱਛਾ।
ਮੇਰੀ ਆਦਤ ਆ ਵੀ ਜੇ ਕੋਈ ਆਵੇ ਤਾਂ ਕਹਿਣਾ ਚਾਹ ਪਾਣੀ ਪੀ ਲਓ ਜਾਂ ਕਿੱਦਾਂ ਕਰ ਲਓ। ਸ਼ਾਮ ਦਾ ਵੇਲਾ, 4 ਵਜੇ ਸੀ, 5। ਤਾਂ ਮੈਂ ਆਪਣੇ ਬੜੇ ਕਾਕੇ ਨੂੰ ਕਿਹਾ ਵੀ ਕਾਕਾ, ਇਹਨਾਂ ਲਈ ਇੱਕ ਬਰਫੀ ਲੈ ਆ ਕਿੱਲੋ।
ਹਾਂਜੀ।
ਤੇ ਇੱਕ ਤੂੰ ਠੰਡਾ ਠੁੰਡਾ ਲੈ ਆ, ਤੇ ਨਹੀਂ ਤਾਂ ਚਾਹ ਬਣਾ ਲੈਂਦੇ ਆ, ਠੰਡ ਦੇ ਦਿਨ ਸੀਗੇ।
ਠੀਕ।
ਤੇ ਉਹ ਪੁਲਸੀਏ ਐਸ ਅੰਦਰ ਬੈਠੇ।
ਅੱਛਾ।
ਬੈਠੇ ਤਾਂ ਕਹਿੰਦਾ ਬਾਹਰ ਨਿਕਲ ਕੇ ਵੀ ਮੈਂ ਲਿਆਉਣਾ ਬਰਫੀ।
ਅੱਛਾ।
ਉਹ ਕਹਿੰਦਾ ਵੀ ਜੀ ਦੇਖੋ ਮਾਸਟਰ ਜੀ, ਜਾਂ ਕਿੱਦਾਂ ਤੁਸੀਂ, ਮੈਂ ਇਹਨੂੰ ਆਪੇ ਵਿਆਹੂੰਗਾ, ਆਪੇ ਨੌਕਰੀ ਦਊਂਗਾ। ਇਹਨੂੰ ਮੈਂ ਉੱਥੇ ਵੀ ਕਹਿ ਕੇ ਆਇਆ, ਸਿਰ ਮੁਨਾਉਂਦਾ ਨਾ ਸੀ, ਮੈਂ ਮੁਨਾਇਆ।
ਅੱਛਾ।
ਤਾਂ ਜਦੋਂ ਇਹ
ਮਤਲਬ ਅੰਮ੍ਰਿਤ ਛਕਣ ਤੋਂ ਪਹਿਲਾਂ ਦੀ ਗੱਲ ਹੈ ਇਹ?
ਮਗਰੋਂ ਦੀ ਗੱਲ ਵਾ।
ਅੱਛਾ, ਅੰਮ੍ਰਿਤ ਛਕਣ ਤੋਂ ਬਾਅਦ ਵੀ ਸਿਰ ਮੁਨਾਤਾ ਸੀ ਫਿਰ?
ਉਹਨਾਂ ਨੇ, ਪੁਲਿਸ ਵਾਲਿਆਂ ਨੇ।
ਨਹੀਂ, ਇਹ ਪੁਲਿਸ ਵਾਲਿਆਂ ਦੇ ਕਾਬੂ ਆ ਗਿਆ ਸੀ?
ਕਾਬੂ ਆ ਗਿਆ ਸੀਗਾ।
ਅੱਛਾ।
ਸੋ ਸੁਣਨ ਵਾਲੀ ਗੱਲ ਵਾ ਇਹ, ਜਦੋਂ ਮੈਂ ਬਰਫੀ ਨੂੰ ਕਿਹਾ, ਇਹ ਬਾਹਰ ਬੜੇ ਨੂੰ ਕਹਿੰਦਾ, "ਭਾਜੀ, ਸਾਨੂੰ ਨਹੀਂ ਪਤਾ, ਅਸੀਂ ਉਹਨਾਂ ਨਾਲ ਗੱਲਾਂ ਹੀ ਕਰਦੇ ਹਾਂ, ਹਜੇ ਪਾਣੀ ਦਿੰਦੇ ਉਹਨਾਂ ਨੂੰ।"
ਹਾਂ। ਅੱਛਾ।
ਤੇ ਬਾਹਰ ਆ ਕਹਿੰਦਾ, "ਭਾਜੀ, ਮੈਂ ਹੈ ਨਾ ਲਿਆਉਣਾ ਬਰਫੀ।" ਪੈਸੇ ਉਹਦੇ ਕੋਲ ਸੀਗੇ, ਜਾਂ ਲਏ ਕਿ ਨਹੀਂ ਲਏ ਮੈਨੂੰ।
ਹਾਂਜੀ।
ਉੱਥੇ ਤਾਂ ਛਾਲ ਮਾਰੀ ਤੇ ਬੜਾ ਕਹਿੰਦਾ ਵੀ ਲੈ, ਇਹ ਤਾਂ ਖਰੇ ਨੱਠੇ ਚੱਲੇ ਆ।
ਹਾਂਜੀ।
ਅੱਗੇ ਸ਼ੱਕ ਪੈ ਗਿਆ, ਉਹਨੇ ਕਿਹਾ ਕੁਛ ਨਹੀਂ, ਸਾਨੂੰ ਵੀ ਨਹੀਂ ਦੱਸਿਆ।
ਹਾਂਜੀ।
ਤੇ ਉਹ ਅਸੀਂ ਉਡੀਕਦੇ ਹਾਂ, ਵੇਟ ਕਰਦੇ ਹਾਂ, ਵੇਟ ਕਰਦੇ, ਜਦ ਘੰਟਾ ਹੋ ਗਿਆ ਤਾਂ ਅਸੀਂ ਚਾਹ ਮੂਹਰੇ ਰੱਖੀ ਤਾਂ ਵੀ ਆਇਆ ਨਹੀਂ ਮੁੰਡਾ, ਸਾਨੂੰ ਨਹੀਂ ਪਤਾ। ਕਹਿੰਦਾ, ਉਹ ਪੰਡਤ ਸੀਗਾ ਥਾਣੇਦਾਰ, ਕਹਿੰਦਾ, "ਜੀਸੂ ਬਿੱਟੂ ਨਹੀਂ ਆਇਆ ਹੈਗਾ।" ਮੈਂ ਕਿਹਾ, "ਅਸੀਂ ਤਾਂ ਤੁਹਾਡੇ ਕੋਲ ਬੈਠੇ, ਸਾਨੂੰ ਪਤਾ ਹੀ ਨਹੀਂ, ਕਾਕਾ ਕੋਲ ਬੈਠਾ ਤੁਹਾਡੇ, ਸਾਨੂੰ ਪਤਾ ਹੀ ਨਹੀਂ ਹੈਗਾ।" ਤੇ ਇਹ ਜੀ ਚਲ ਗਿਆ ਘੁੜਕੇ ਨੂੰ, ਘੁੜਕਾ 2-4 ਕੁ ਮੀਲ ਤੇ ਹੀ ਆ।
ਹਾਂਜੀ।
ਤੇ ਉਹ ਚਲ ਗਿਆ ਉੱਥੇ ਨੂੰ, ਤਾਂ ਉਹਨਾਂ ਨੇ ਚਾਹ ਪੀਤੀ ਤਾਂ ਬੜੇ ਨੂੰ ਲੈ ਗਏ। ਤੀਏ ਦਿਨ ਫਿਰ ਬੜੇ ਨੂੰ ਅਸੀਂ ਲਿਆਂਦਾ।
ਅੱਛਾ, ਇੱਕ ਵਾਰੀ ਇਹ ਪਹਿਲਾਂ ਫੜ ਕੇ ਪੁਲਿਸ ਵਾਲਿਆਂ ਨੇ ਇਹਦਾ ਸਿਰ ਵੀ ਮੁਨਾਤਾ ਸੀ ਵੀ ਤੂੰ ਹਿੰਦੂ ਹੋ ਕੇ ਤੂੰ ਕਿਉਂ, ਹਾਂ, ਵੀ ਤੂੰ ਅੱਛਾ, ਉਹ ਥਾਣੇਦਾਰ ਨੇ ਕਿਹਾ?
ਦੇਵਾਂਗੇ, ਵਿਆਹੂੰਗਾ ਵੀ ਮੈਂ ਹੀ। ਥਾਣੇਦਾਰ ਨੇ ਸਾਡੇ ਕੋਲ ਕਿਹਾ।
ਅੱਛਾ।
ਤੇ ਉਹ ਇਹ ਬਾਹਰ ਜਦੋਂ ਛਾਲ ਮਾਰੀ ਤਾਂ ਮੇਰੇ ਬੜੇ ਨੂੰ ਸ਼ੱਕ ਪੈ ਗਈ ਵੀ ਮੈਂ ਕਿੱਥੇ ਪੈਸੇ ਫੜਾਤੇ, ਵੀ ਇਹ ਤਾਂ ਮੈਨੂੰ ਤਾਂ ਲੱਗਦਾ ਹੀ ਵੀ ਲਿਆਊਗਾ।
ਅੱਛਾ, ਉਦੋਂ ਅਜੇ ਇਹਦਾ ਬਹੁਤਾ ਜ਼ਿਆਦਾ ਪਤਾ ਨਹੀਂ ਨਾ ਹੋਣਾ ਵੀ ਇਹ ਪੂਰਾ ਸਰਗਰਮ ਆ ਖਾੜਕੂਆਂ 'ਚ।
ਖਾੜਕੂਆਂ 'ਚ ਨਹੀਂ ਸੀ ਪਤਾ।
ਉਦੋਂ ਸਿਰਫ ਇੰਨਾ ਹੀ ਪਤਾ ਸੀ ਵੀ ਅੰਮ੍ਰਿਤ ਛਕ ਲਿਆ।
ਛਕ ਲਿਆ। ਤਾਂ ਉਦੋਂ ਹੀ ਗੱਲ।
ਮਤਲਬ ਵੇਖੋ, ਇਹ ਸਿੱਖੀ ਦੀ ਜਿਹੜੀ ਚੇਟਕ ਜਿਹਨੂੰ ਲੱਗ ਜਾਂਦੀ ਆ, ਉਹ ਨਹੀਂ ਫਿਰ ਹਟਦਾ ਪਿੱਛੇ।
ਗੱਲ ਇਹ ਹੈ ਜੀ, ਤੁਹਾਡੇ ਲੋਕ
ਹਾਂਜੀ।
ਜੇ ਕਿੱਧਰ ਨੂੰ ਪੈ ਜਾਂਦੇ, ਉੱਧਰ ਨੂੰ ਤਾਰ ਦਿੰਦੇ ਆ।
ਤੇ ਸਾਡੇ ਲੋਕ ਹੈਗੇ ਆ ਵੀ ਇਹ ਖਾਂਦਾ ਕਿਉਂ ਰੋਟੀ, ਇਹ ਰੋਟੀ ਵੀ ਨਾ ਖਾਵੇ।
ਅੱਛਾ, ਇਹ ਗੱਲ ਮੈਨੂੰ ਦੱਸਿਓ ਵੀ ਜਦੋਂ ਇਹ ਸ਼ਹੀਦ ਹੋ ਗਿਆ, ਭਈ ਇਹ ਇੱਕ ਹਿੰਦੂ ਫੈਮਿਲੀ ਦੇ ਵਿੱਚੋਂ ਕਦੀ ਕੋਈ ਜਥੇਬੰਦੀ ਜਿਹੜੇ ਖਾੜਕੂ ਪਰਿਵਾਰਾਂ ਦੀ ਮਦਦ ਕਰਦੇ ਆ ਵਿਦੇਸ਼ਾਂ ਚੋਂ ਜਾਂ ਇੱਥੋਂ ਕੋਈ ਲੀਡਰ, ਆਗੂ, ਨੇਤਾ ਕਦੀ ਕੋਈ ਘਰ ਅਫਸੋਸ ਕਰਨ ਆਇਆ ਵੀ ਇੱਕ ਹਿੰਦੂਆਂ ਦਾ ਮੁੰਡਾ ਸਾਡੇ ਸਿੱਖ ਸੰਘਰਸ਼ ਦੇ ਵਿੱਚ ਸ਼ਹੀਦ ਹੋਇਆ, ਖਾਲਿਸਤਾਨ ਦੀ ਲੜਾਈ 'ਚ ਸ਼ਹੀਦ ਹੋਇਆ ਤੇ ਅਸੀਂ ਉਹਦੇ ਘਰ 'ਚ ਅਫਸੋਸ ਕਰ ਆਈਏ ਜਾਂ ਕੋਈ ਮਦਦ ਕਰ ਆਈਏ, ਕੋਈ ਆਇਆ ਘਰ?
ਦੇਖੋ ਜੀ, ਇੱਕ ਵਾਰੀ ਆਇਆ ਆ।
ਕੌਣ ਆਇਆ ਸੀ?
ਤੁਹਾਨੂੰ ਮੈਂ ਦੱਸਦੀ ਹਾਂ, ਉਹਨਾਂ ਨੇ ਅਖੰਡ ਪਾਠ ਵੀ ਕਰਾਇਆ ਪਿੰਡ ਦਿਆਂ ਨੇ।
ਅੱਛਾ।
ਆਪਣੇ, ਜਦੋਂ ਡੈਥ ਹੋ ਗਈ, ਮਤਲਬ ਸ਼ਹੀਦ ਹੋ ਗਏ ਆ।
ਜੀ।
ਅਖੰਡ ਪਾਠ ਕਰਾਇਆ ਉਹਨਾਂ ਨੇ, ਇੱਕ 7000, 5000 ਰੁਪਈਆ ਦਿੱਤਾ।
ਅੱਛਾ।
ਅੱਛਾ, ਇਸ ਤੋਂ ਬਾਅਦ ਫਿਰ ਕੋਈ ਨਹੀਂ 10 ਸਾਲ ਆਇਆ।
ਅੱਛਾ।
ਫਿਰ ਉਸ ਤੋਂ ਬਾਅਦ ਇੱਕ ਜਨਾਨੀ ਤੇ ਇੱਕ ਆਦਮੀ ਬਾਹਰੋਂ ਆਏ ਆ।
ਜੀ।
ਉਹਨਾਂ ਨੇ ਸਾਨੂੰ 30,000 ਰੁਪਈਆ ਦਿੱਤਾ।
ਅੱਛਾ ਜੀ, ਠੀਕ ਹੈ।
ਇੰਨੇ ਚਿਰ 'ਚ, ਜਾਣੀ 28 ਸਾਲ ਲੱਗ ਗਏ, ਕਿੰਨੇ ਸਾਲ ਲੱਗ ਗਏ।
ਅੱਛਾ ਜੀ।
ਹੁਣ ਇੱਕ ਹੈ ਨਾ ਅੰਮ੍ਰਿਤਸਰ ਵਾਲੇ ਆ, ਅੱਛਾ। ਉਹਨਾਂ ਨੂੰ ਜਦੋਂ ਪਤਾ ਲੱਗਾ ਨਾ ਇਸ ਹਿਸਟਰੀ ਦਾ, ਤੇ ਇਹਨਾਂ ਦੀਆਂ ਫੋਟੋਆਂ ਫੋਟੋਆਂ ਲੱਗੀਆਂ ਸਾਰੇ, ਬਾਹਰ ਵੀ, ਕੈਨੇਡਾ 'ਚ ਵੀ, ਇੱਧਰ ਵੀ ਸਾਰੇ।
ਜੀ। ਜੀ। ਜੀ।
ਉਹਨਾਂ ਨੂੰ ਪਤਾ ਲੱਗਾ ਤਾਂ ਉਹ ਹੁਣ ਅੰਮ੍ਰਿਤਸਰੀਏ ਕਦੇ ਕਦੇ, ਜਾਣੀ ਇੱਦਾਂ ਨਹੀਂ, ਜਾਣੀ ਬਹੁਤ ਮਦਦ ਹੀ ਹੁੰਦੀ ਹੈ, ਜੇ ਥੋੜ੍ਹਾ ਵੀ ਦੇ ਜਾਵੇ ਮਦਦ ਬੜੀ ਆ।
ਠੀਕ ਹੈ।
ਉਹਨਾਂ ਨੇ 12,000 ਰੁਪਈਆ।
ਠੀਕ।
ਇਹ ਸਾਨੂੰ ਕਦੇ ਕਦੇ 4 ਮਹੀਨੇ, 5 ਮਹੀਨੇ, 4 ਮਹੀਨੇ, 5 ਮਹੀਨੇ।
ਅੱਛਾ, ਇਹ ਜਦੋਂ ਇਹ
ਹੁਣ ਆ 3 ਕੁ ਸਾਲ ਤੋਂ, ਝੂਠ ਨਹੀਂ ਹੈਗਾ ਕੋਈ ਵੀ, ਸੱਚ ਵਾ।
ਨਹੀਂ, ਬੜੀ ਚੰਗੀ ਗੱਲ ਆ। ਚਲੋ, ਜੇ ਕੋਈ ਦੇ ਗਿਆ ਤੇ ਉਹਦਾ ਜ਼ਿਕਰ ਜ਼ਰੂਰ ਹੋਣਾ ਚਾਹੀਦਾ। ਪਰ ਕਦੀ ਕਦੀ ਇਸ ਗੱਲ ਦਾ ਹੁੰਦਾ ਭਈ ਸਾਡਾ ਪੁੱਤਰ ਪੰਥ ਦੇ ਲੇਖੇ ਲੱਗ ਗਿਆ ਤੇ ਕੋਈ ਨਾ ਕੋਈ ਪੰਥ ਦਰਦੀ ਆ ਕੇ ਸਾਡੇ ਨਾਲ ਥੋੜ੍ਹਾ ਬਹੁਤਾ ਭਾਰ ਵੰਡਾਉਣ ਦੀ ਕੋਸ਼ਿਸ਼ ਕਰਦਾ, ਤੇ ਇਹ ਗੱਲ ਮਾਣ ਮਹਿਸੂਸ ਹੁੰਦਾ ਇਸ ਗੱਲ ਦਾ?
ਬਹੁਤ ਜ਼ਿਆਦਾ। ਇਸ ਮੁੰਡੇ ਦਾ ਅਸੀਂ ਇੱਦਾਂ ਧੰਨਵਾਦ ਕਰਦੇ।
ਵਾਹ, ਆਪਣੇ ਪੁੱਤਰ ਦਾ ਇਸ ਗੱਲ ਲਈ ਧੰਨਵਾਦ ਕਰਦੇ ਹੋ ਤੁਸੀਂ ਵੀ ਤੂੰ ਪੰਥ ਲੇਖੇ ਲੱਗ ਗਿਆ।
ਪੰਥ ਲੇਖੇ ਵੀ ਲੱਗ ਗਿਆ। ਇਸ ਬੱਚੇ ਦਾ ਵੀ ਜਿਹੜਾ ਲੈ ਕੇ ਆਇਆ ਸਾਨੂੰ, ਇਹ ਵੀ ਸਾਡੀ ਇੱਕ ਬਹੁਤ ਬਹਾਦਰੀ ਇਸ ਮੁੰਡੇ ਦੀ, ਇੱਕ ਸਾਡੇ ਲਈ।
ਇਹ ਬਹੁਤ ਦੇਰ ਤੋਂ ਸਾਨੂੰ ਫੋਨ ਕਰਦੇ ਆ ਭਾਜੀ ਕਮਲਜੀਤ ਸਿੰਘ ਜੀ ਤੁਹਾਡੇ ਪਿੰਡ ਤੋਂ, ਤੇ ਬੜਾ ਇਹਨਾਂ ਨਾਲ ਪ੍ਰੇਮ ਆ। ਤੇ
ਇਹੀ ਆ ਬੰਦਾ ਪਿੰਡ 'ਚ। ਸਰਪੰਚ ਤਾਂ ਜਿੱਦਣ ਲਾਸ਼ ਲੈਣ ਜਾਣਾ ਸੀਗਾ, ਲਾਸ਼ ਤਾਂ ਉਹਨਾਂ ਨੇ ਦਿੱਤੀ ਨਹੀਂ। ਠੀਕ। ਸਰਪੰਚ ਨੇ ਵੀ ਜਵਾਬ ਦੇ ਦਿੱਤਾ ਸੀਗਾ, ਮੇਰਾ ਟਾਈਮ ਨਹੀਂ। ਗੁਰਾਇਆਂ ਤੋਂ ਲੈ ਬੰਦੇ, ਜ਼ਖੀਰੇ 'ਚ ਉਹਦਾ ਹੋਇਆ, ਉਹਨਾਂ ਨੇ ਕਿਹਾ ਵੀ ਦੇਣਾ ਨਹੀਂ ਹੈਗਾ ਪੁਲਿਸ ਨੇ, ਤਾਂ ਜ਼ਖੀਰੇ 'ਚੋਂ ਫਿਰ ਦੇਖ ਕੇ ਆ ਗਏ, ਤਾਂ ਫਿਰ
ਅੰਤ ਸਮੇਂ ਪੁੱਤਰ ਦਾ ਮੂੰਹ ਵੇਖਣ ਦਾ ਮੌਕਾ ਮਿਲਿਆ ਕਿ ਨਹੀਂ?
ਨਹੀਂ ਮਿਲਿਆ।
ਨਹੀਂ ਸਰੀਰ ਦਿੱਤਾ, ਕਿਉਂਕਿ ਉਹ ਉਹਨਾਂ ਦੇ ਮਨ 'ਚ ਗੁੱਸਾ ਵੀ ਸੀ ਨਾ ਵੀ ਕਿਉਂਕਿ ਪੁਲਿਸ ਮਾਰੀ ਬੜੀ ਇਸ ਨੇ ਜਦੋਂ ਸ਼ਹੀਦ ਹੋਇਆ, ਤੇ ਇਹ ਵੀ ਇਸ ਗੁੱਸੇ ਦੇ ਵਿੱਚ ਵੀ ਉਹਨਾਂ ਨੇ
ਵਿੱਚ ਵੀ ਆ ਗਏ। ਹਾਂ। ਤਾਂ ਤੁਹਾਨੂੰ ਦੱਸਿਆ ਵੀ ਮੈਂ, ਲੋਕੀ ਕਹਿੰਦੇ ਸੀਗੇ ਵੀ ਬੁੜੀਆਂ ਵੀ ਲਿਜਾਂਦੇ ਆ। ਮੇਰੀ ਨਨਾਣ ਆਈ, ਕਹਿੰਦੇ ਉੱਥੇ ਮਤਲਬ ਮੁੰਡੇ ਦੇ ਮਾਂ ਪਿਓ ਨੂੰ ਵੀ ਲੈ ਗਏ ਨਾਲੇ ਕੁੱਟਣ। ਕਹਿੰਦੀ, ਮੈਂ ਕਿਹਾ, ਹਾਏ, ਮੇਰੀ ਭਰਜਾਈ ਨਾਲ ਕੀ ਹਾਲ ਹੋਊਗਾ? ਮੈਂ ਕਿਹਾ, ਅਸੀਂ ਉਸ ਈਸ਼ਵਰ ਦੇ ਹੱਥ ਜੋੜਦੇ ਹਾਂ ਹਰ ਵੇਲੇ ਵੀ ਸਾਡੀ ਤੂੰ ਰਕਸ਼ਾ ਕਰਨੀ, ਸਾਡੇ ਬੱਚੇ ਦੀ ਵੀ ਤੂੰ ਹੀ ਕਰਨੀ ਹੈ।
ਤੇ
ਅੱਛਾ, ਇੱਕ ਪੁੱਤਰ ਤੁਹਾਡਾ ਸ਼ਹੀਦ ਹੋ ਗਿਆ, ਇੱਕ ਉਹਨੇ ਉਦਾਸੀਨ ਮੱਤ।
ਉਹਦੀ ਉਦਾਸੀ ਇੰਨੀ ਸੀਗੀ, ਪਰਮਾਤਮਾ ਦੇ ਵੱਲ ਲੱਗ ਗਿਆ। ਵਿਆਹ ਆਇਆ ਇੱਥੇ, ਭਾਣੋ ਕਿਤੇ ਕੁੜੀ ਆਈ, ਕੁੜੀ ਦਾ ਪੇ ਕਹਿੰਦਾ ਮੈਂ ਵਿਆਹੁਣਾ ਆ, ਤੇ ਮਹੀਆਂ ਗਾਈਆਂ ਰੱਖਦੇ ਸੀਗੇ, ਤੇ ਫਿਰ ਅਸੀਂ ਵਿਆਹੁਣਾ ਆ ਤੇ ਮੇਰੀ ਕੁੜੀ ਦਾ ਰਿਸ਼ਤਾ ਲੈ ਲਓ। ਅਸੀਂ ਕਿਹਾ, "ਕਾਕਾ ਤੂੰ ਰਿਸ਼ਤਾ ਲੈ ਲੈ।" ਮੇਰੀ ਭੈਣ ਆ ਗਈ, ਕਹਿੰਦੀ, "ਰਿਸ਼ਤਾ ਲੈ ਲੈ ਕਾਕਾ, ਤੇਰਾ ਦਿਲ ਆ।" ਕਹਿੰਦਾ ਸੀ, "ਮੈਂ ਦੇਣੀ, ਫਲਾਨਾ ਦੇਣਾ।" ਕਹਿੰਦਾ, "ਮੈਂ ਵਿਆਹ ਨਹੀਂ ਕਰਾਉਣਾ, ਮੈਂ ਨੱਠ ਜਾਊਂਗਾ, ਫੇਰ ਚੰਗੀ ਗੱਲ ਵਾ?" ਛੋਟਾ ਕਹਿੰਦਾ। ਅੱਛਾ, ਫੇਰ ਉਹਨੇ ਵਿਆਹ ਨਹੀਂ ਕਰਾਇਆ। ਉਹ ਮੇਰਾ ਭਾਣਜਾ ਆ, ਉਹਨੂੰ ਮੈਂ ਵਿਆਹ ਤਾ, ਹੁਣ ਉਹਦੇ ਕੁੜੀ ਵਿਆਹੀ ਆ, ਮੁੰਡਾ ਉਹ ਵਿਆਹੁਣ ਵਾਲਾ ਆ। ਉਹ ਵਿਆਹ ਵੀ ਨਹੀਂ ਕਰਾਇਆ ਛੋਟੇ ਨੇ। ਐਸਾ ਪਰਮਾਤਮਾ ਦੇ ਨਾਂ ਲੱਗਾ।
ਇਹ ਜਿਹੜਾ ਸੰਤਾਂ ਦੇ ਨਾਲ ਚਲਾ ਗਿਆ, ਉਦਾਸੀਨ ਮੱਤ ਵਾਲਿਆਂ ਨਾਲ, ਇਹ ਨਹੀਂ ਮੁੜਿਆ ਕਦੀ ਘਰ ਫਿਰ?
ਨਹੀਂ ਜੀ, ਕਦੇ ਨਹੀਂ ਮੁੜਿਆ। 10-15 ਸਾਲ ਹੋ ਚੱਲੇ। ਹੁਣ ਇੱਥੇ ਨੇੜੇ ਆ ਵਜ਼ੀਰੋਵਾਲ, 10 ਕੁ ਸਾਲ, 10 ਕੁ ਮੀਲ ਤੇ ਹੋਊਗਾ, 20 ਮੀਲ ਤੇ ਫਗਵਾੜੇ ਤੋਂ। ਅਸੀਂ ਐਤਕੀ ਕਿਸੇ ਨੂੰ ਇੱਥੇ ਉਹਨੇ ਸੰਤਾਂ ਨੇ ਜਿੰਨੇ ਵੀ ਹੈਗੇ ਆ ਧਰਮੀ ਬੰਦੇ ਜਾਂ ਕੋਈ ਜ਼ਿਮੀਂਦਾਰ ਇੱਧਰ ਆਪਣੇ ਪੰਡਤ, ਉਹਨਾਂ ਨੇ ਉੱਥੋਂ ਨਾਮ ਲਿਆ ਆ। ਜੀ। ਉਹਨਾਂ ਨੇ ਆ ਕੇ ਦੱਸਿਆ ਵੀ ਉੱਥੇ ਖੇਤਾਂ 'ਚ ਵਾ, ਦੋ ਕਮਰੇ ਪਾਏ ਹੋਏ ਆ, ਤੁਸੀਂ ਦੇਖਣਾ ਤਾਂ ਮੇਰੇ ਤੋਂ ਫੋਨ ਲੈ ਲਓ। ਅਸੀਂ ਫਿਰ ਐਤਕੀ ਗਏ ਆ, 15 ਕੁ ਦਿਨ ਹੋਏ ਆ ਸਾਨੂੰ, ਮਹੀਨਾ ਕੁ ਹੋ ਗਿਆ ਹੋਊਗਾ। ਜੀ। ਤੇ ਅਸੀਂ ਉਹਦੇ ਕੋਲ ਗਏ ਆ ਤਾਂ ਉਹਨੇ ਗਾਈਆਂ ਤਿੰਨ ਰੱਖੀਆਂ, ਇੱਕ ਘੋੜੀ ਰੱਖੀ, ਦੋ ਕਮਰੇ ਬਹੁਤ ਸੋਹਣੇ, ਇੱਕ ਮੁੰਡਾ ਨੌਕਾ ਮੁਲਕਾ ਵਾਲਾ, ਰੋਟੀ ਵਾਲਾ। ਜੀ। ਨਾਲੇ ਸਾਡਾ ਆਦਰ ਮਾਣ ਕੀਤਾ, ਸਭ ਕੁਛ ਕੀਤਾ। ਕਹਿੰਦਾ, "ਮਾਮਾ ਰਹਿਣ ਦਿਓ ਸਾਨੂੰ ਇੱਥੇ ਹੀ, ਆਇਓ ਨਾ ਤੁਸੀਂ।" ਕਿਉਂ? ਇਹ ਰੋਣ ਲੱਗ ਪਏ, ਕਹਿੰਦੇ, "ਮੇਰੇ ਮਰੇ ਤੇ ਤੂੰ ਆਵੇਂਗਾ?" ਕਹਿੰਦਾ, "ਹਾਂ, ਮੈਂ ਲੰਗਰ ਵੀ ਲਾਊਂਗਾ, ਕੋਈ ਗੱਲ ਨਹੀਂ।" ਆਪ ਵੀ ਰੋਣ ਲੱਗ ਪਿਆ। ਤੇ ਕਹਿੰਦਾ, "ਮੈਨੂੰ ਬਸ ਪਰਮਾਤਮਾ ਦੇ ਬਿਨਾਂ ਕੁਛ ਨਹੀਂ ਚੰਗਾ ਲੱਗਦਾ ਹੈਗਾ, ਕੁਛ ਨਹੀਂ ਚੰਗਾ ਲੱਗਦਾ।"
ਤਿੰਨਾਂ ਪੁੱਤਰਾਂ ਦੇ ਵਿੱਚੋਂ ਇੱਕ ਪੁੱਤਰ ਪੰਥ ਲੇਖੇ ਲੱਗ ਗਿਆ ਤੇ ਦੂਸਰਾ ਉਦਾਸੀਨ ਮੱਤ ਅਪਣਾ ਕੇ ਇਸ ਸਮਾਜ ਦੇ ਨਾਲੋਂ ਆਪਣਾ ਕਿਨਾਰਾ ਕਰਕੇ ਤੇ ਸਿੱਧਾ ਉਸ ਪਰਮਾਤਮਾ ਦੇ ਰੰਗ ਦੇ ਵਿੱਚ ਹੀ ਖੁਸ਼ ਰਹਿਣ ਲੱਗ ਪਿਆ। ਤੇ ਇੱਕ ਹਿਸਾਬ ਨਾਲ ਦੋ ਬੇਟੇ ਇਸ ਘਰ ਦੇ ਵਿੱਚੋਂ ਰੁਖਸਤ ਹੋ ਗਏ ਨੇ ਤੇ ਇੱਕ ਤੇ ਬਿਲਕੁਲ ਸਤਿਗੁਰ ਦੇ ਚਰਨਾਂ 'ਚ ਚਲਾ ਗਿਆ, ਜਿਹਦੀ ਵਾਪਸੀ ਸਤਿਗੁਰ ਹੀ ਜਾਣਦੇ ਆ ਕਿਸ ਰੂਪ ਦੇ ਵਿੱਚ ਹੋ ਸਕਦੀ ਆ ਇਸ ਘਰ ਪਰਿਵਾਰ ਦੇ ਵਿੱਚ। ਪਰ ਫਿਰ ਵੀ ਇਸ ਪਰਿਵਾਰ ਨੂੰ, ਇਸ ਮਾਂ ਨੂੰ ਸਲੂਟ ਆ, ਜਿਸ ਨੇ ਇੱਕ ਯੋਧਾ ਪੁੱਤਰ ਪੈਦਾ ਕੀਤਾ ਤੇ ਜਿਹਨੇ ਗੁਰੂ ਦੇ ਲੜ ਲੱਗ ਕੇ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ ਸਿੱਖ ਸੰਘਰਸ਼ ਦੇ ਲਈ, ਮੁਕਾਬਲਾ ਕੀਤਾ, ਅਸਲੀ ਇੱਕ ਮਿਸਾਲ ਪੈਦਾ ਕਰਕੇ ਗਿਆ ਕਿ ਅਸਲੀ ਮੁਕਾਬਲਾ ਕਿਹਨੂੰ ਕਹਿੰਦੇ ਆ। ਹਾਂਜੀ।
ਇੱਕ ਦਾਤਾ, ਇੱਕ ਸੂਰ, ਇੱਕ ਗ੍ਰਸਤੀ। ਲੋਕ ਵੀ ਇਹ ਕਹਿੰਦੇ ਵੀ ਉਹ ਵੇਲੇ ਤੁਹਾਡੇ ਤੇ ਦੇਖਣ ਵਾਲਾ ਸੀ ਵੀ ਕਿੱਦਾਂ ਦਾ ਤੁਹਾਡੇ ਹਾਲਾਤ ਹੋਏ ਆ, ਇਹੋ ਜਿਹੇ ਮਾੜੇ ਹਾਲਾਤ ਹੋਏ ਆ, ਰੋਟੀ ਵੀ ਦੂਏ ਦਿਨ ਮਿਲਣੀ, ਤੀਏ ਦਿਨ।